ਇੱਕ ਤਾਂ ਬਾਈ ਸਰਕਾਰ ਨੂੰ ਬੇਨਤੀ ਆ ਵੀ ਨਿਆਣਿਆਂ ਨੂੰ ਛੁੱਟੀ ਨਾ ਕਰਿਆ ਕਰੋ।
ਹੈਂ?
ਨਿਆਣਿਆਂ ਨੂੰ ਛੁੱਟੀ ਨਾ ਕਰਿਆ ਕਰੋ। ਤੰਗ ਕਰਿਆ ਪਿਆ ਸਵੇਰ ਦੇ ਨੇ।
ਮੈਂ ਕਹਿੰਦਾ ਸਵੇਰ ਤੋਂ ਤੰਗ ਕਰਿਆ ਪਏ ਨੇ।
ਦਾਦੂ, ਸੁਹਾਗਾ ਹੀ ਸ਼ੌ ਤਾਂ ਨਹੀਂ ਆਤਾ।
ਸੁਹਾਗਾ ਬਣਾ ਕਹਿੰਦਾ, ਮੈਂ ਪੜ੍ਹਨਾ ਨਹੀਂ। ਕਹਿੰਦਾ ਪਹਿਲਾਂ ਪੜ੍ਹੂੰਗਾ, ਫਿਰ ਖੇਤੀ ਕਰਨੀ ਹੈ। ਇਹ ਦਿਖਦਾ ਆਪਣੇ ਹਾਲ ਹਿੰਦੁਸਤਾਨ ਦੇ, ਆਪਣੇ ਇੰਡੀਆ ਦੇ। ਕਹਿੰਦਾ ਫਿਰ ਖੇਤੀ ਕਰਨੀ ਆਪਾਂ ਨੇ। ਕਹਿੰਦਾ ਪੜ੍ਹਨਾ ਹਲੇ। ਹੈ ਉਹ? ਹਲੇ ਪੜ੍ਹਨਾ, ਫਿਰ ਕਿਆ ਕਰਨਾ ਹੈ?
ਖੇਤੀ।
ਖੇਤੀ ਨਹੀਂ ਕਰਨੀ ਸਾਲਾ, ਕੋਈ ਅਫਸਰ ਬਣੀ।
ਮੈਂ ਤਾਂ ਖੇਤੀ ਕਰੂੰਗਾ।
ਲਾ ਲਓ ਖੇਤੀ।
ਮੈਂ ਤਾਂ ਪਾਪਾ ਵਰਗੀ ਖੇਤੀ ਕਰੂੰਗਾ।
ਪਾਪਾ ਨੂੰ ਪੁੱਛ ਲੈ, ਖੇਤੀ ਕਰਕੇ ਖੁਸ਼ ਆ ਉਹ? ਪੁੱਛੀ ਤਾਂ ਉਹਨੂੰ। ਹਾਂ। ਲੈ ਫੜ, ਘੰਟਾ ਹੋ ਗਿਆ। ਪਹਿਲਾਂ ਖੇਤ ਸਾਰੇ ਵਿੱਚ ਛਿੱਟਾ ਦਿੱਤਾ ਇਹਨੇ।
ਕਾਹਦਾ?
ਇੱਥੇ ਪਏ ਸਾਰੇ ਖੇਤ ਮੈਂ ਤਾਂ ਮੱਕੀ ਬੀਜਤੀ, ਰੇਹ ਪਾਤਾ, ਸਭ ਕੁਝ ਕਰਤਾ ਇਹਨੇ। ਉਹ ਮਾਸੜ ਵਾਲੀ ਵੀਡੀਓ ਮੈਂ ਦੇਖੋ ਤੁਸੀਂ, ਛਿੱਟਾ ਦਿੰਦਾ। ਹੁਣ ਕਹਿੰਦਾ ਸੁਹਾਗਾ ਮਾਰਨਾ। ਉਹ ਘੜੀ ਗੁਰੂ ਜੀ ਹਲ ਨਹੀਂ ਕਹਿੰਦੇ ਵੀ ਹਲ ਲਿਆਓ ਮੈਨੂੰ ਫੜਾ ਕੇ। ਫਿਰ ਦੁੱਲੇ ਪੇ ਜਾਣਾ ਪੈਣਾ। ਉਹ ਦੁੱਲੇ ਪੇ ਕਹਿ ਕਹਿੰਦੇ ਹਲ ਪਾਉਣੇ, ਇੱਥੇ ਨਾ ਫਸਾ ਇਹਨੂੰ ਪੁੱਤ।
ਉੱਥੇ ਬੰਨ੍ਹ ਪਿੱਛੇ ਨੂੰ।
ਇੱਥੇ, ਇੱਥੇ, ਇੱਥੇ ਆ, ਛੱਡ ਦੇ ਇਹਨੂੰ।
ਬੰਨ੍ਹ ਜਾਂਦਾ।
ਉਹ ਹਰ ਜਾਣਾ ਬਾਈ।
ਉਹ ਮਾਰ ਦੇ।
ਆਈ ਤੀ ਹੁੱਕ ਯਾਰ।
ਹੁੱਕ ਲਾ।
ਇਹ ਹੱਥ ਨਹੀਂ ਖੜਦੇ ਇੱਕ ਤਾਂ।
ਲਾ ਤੀ ਹੁੱਕ ਲੈ, ਆ ਲੈ, ਲੱਗ ਗਈ ਹੁੱਕ ਜੀ।
ਚੱਲੀ ਜਾਂਦੇ ਸੁਹਾਗਾ ਹੁਣ। ਮਾਰਦਾ ਹੁਣ। ਚੱਲ ਫਿਰ ਹੁਣ ਘੁਮਾ ਦੇ ਸੁਹਾਗਾ। ਬੀਜ ਦੇ ਐਨ। ਆਹੋ। ਆਹ ਤਾਂ ਉਦੋਂ ਹੀ ਹਿੱਲ ਗਿਆ ਯਾਰ, ਥੰਮਲਾ ਜਾ ਥੋੜਾ ਜਿਹਾ। ਗੇਟ ਦਾ ਨਾ ਫਰਕ ਪੈ ਗਿਆ। ਉਹਨੇ ਮਾੜਾ ਜਿਹਾ ਧੱਕਤਾ ਗੇਟ, ਉਹ ਵਿੱਚੇ ਰਹਿ ਗਈ ਬੇਲ। ਜੇ ਲਾਣ ਖੋਲਿਆ ਉਦੋਂ ਜਿਹਦੇ ਨੂੰ ਚੁੱਕ ਗਿਆ ਮਾੜਾ ਜਿਹਾ। ਹੁਣ ਕੁੰਡਾ ਨਹੀਂ ਚੜਦਾ, ਉਹ ਕਹਿੰਦਾ ਭੰਨ ਕੇ ਦੁਬਾਰਾ ਕਰ ਦੇ ਪੱਕਾ ਕੰਮ। ਉਹ ਠੀਕ ਆ ਪਰਲਾ, ਉਹ ਠੀਕ ਆ। ਆਏ ਆਏ ਤਾਂ ਮੈਂ ਭੰਨ ਕੇ ਅਸੀਂ ਖਾਲੀ ਕਰਕੇ ਕਹਿੰਦਾ ਸ਼ਾਮ ਨੂੰ ਪਾ ਦੂੰਗਾ ਮੈਂ। ਮੈਂ ਠੀਕ ਆ ਭਾਈ। ਬਾਕੀ ਸਵੇਰ ਦਾ ਅੱਜ ਪਾਉਂਦਾ ਖੇਤ ਗੰਨੇ ਵਾਲੇ। ਮੈਂ ਤਾਂ ਕਿਹਾ ਮੈਂ ਇਕੱਠੇ ਬੀਜੀ 4 ਕਿੱਲੇ, ਕਹਿੰਦਾ ਦੋ ਪਹਿਲਾਂ ਬੀਜ ਦੇਣੇ। ਮੈਂ ਕਿਹਾ ਪਹਿਲਾਂ ਜਿਹੜਾ ਕੰਮ ਕਰਨਾ ਉਹ ਕਰ ਲਾ, ਮੱਕੀ ਬੀਜ ਲੈ ਇਹਨਾਂ ਨੂੰ ਪਹਿਲਾਂ। ਉਹ ਮੱਕੀ ਦੇ ਬੀਜ ਨੂੰ ਕਿਹਾ ਰੋਪੜ ਨੂੰ। ਆਹ, ਮਾਸੜ ਲੱਗਿਆ ਵਾ ਇੱਧਰ। ਅਰੇ ਹੋਇਆ ਕੋਈ ਡੂੰਘਾ ਕਿ ਬਰਾਬਰ ਆਇਆ ਜਾਂ?
ਫਰਕ ਪਊਗਾ ਹਲੇ।
ਹਾਂ।
ਹੌਲੀ ਹੌਲੀ ਚੱਲੂਗਾ।
ਸਾਰਾ ਹੀ ਥੰਮਲਾ ਹਿੱਲਦਾ ਹੌਲੀ ਹੌਲੀ ਚੱਲ। ਧਮਕਾ ਖਾਂਦਾ ਸਾਰੇ।
ਧਮਕਾ ਤਾਂ ਖਾਣਾ ਹੀ ਆਉਣਾ ਇਹਨਾਂ ਦਾ।
ਪਤਾ ਕਿਆ ਕਰੇ। ਚੱਲ। ਉਹ ਤਾਂ ਕਹਿੰਦਾ ਮੈਂ ਇੰਨਾ ਭੰਨ ਕੇ ਪਾ ਦੇਣਾ ਨਹੀਂ। ਮੈਂ ਜੇ ਨਿਕਲਦਾ ਵਿੱਚ ਤਾਂ ਕਾਹਨੂੰ ਭੰਨਣਾ, ਠੀਕ ਨਹੀਂ?
ਆਹੋ, ਮਸਾਲਾ ਕੱਚਾ। ਸਾਈਡ ਜਾਂ ਨਿਕਲ, ਉਹ ਕੱਚਾ ਹੀ ਆ ਮਸਾਲਾ ਹਲੇ।
ਮਸਾਲਾ ਕੱਚਾ ਹਲੇ। ਉਹ ਤਾਂ ਕਹਿੰਦਾ ਮੈਂ ਇੱਥੇ ਦੀ ਚੱਕ ਦੇਣਾ ਇਹਨੂੰ ਥੰਮਲੇ ਨੂੰ। ਫਿਰ ਤਾਂ 10 ਮਿੰਟ ਵਾਲਾ ਕੰਮ ਕਰਨਾ ਉਹਨੂੰ ਤਾਂ ਫਿਰ।
ਹੁਣ ਆਪ ਦੇਖ ਲੈ ਵੀ ਇੱਥੇ ਚਾਰ ਪੰਜ ਕੁੰਗਲ ਰਹਿ ਗਏ, ਜੇ ਇੱਥੇ ਨੂੰ ਸਿੱਧਾ ਚੱਲਣ ਲੱਗ ਜਾਣਾ ਨਾ, ਆਵੇ ਫੁੱਟ ਜਾਣਾ ਫਿਰ, ਇਹ ਨਿਕਲਣ ਲੱਗ ਜਾਣਾ।
ਹਾਂ।
ਹੁਣ ਉਰੇ ਨੂੰ ਹਲੇ ਸੁਰਾਖ ਵੱਜਣ ਦਾ ਹੋਗਾ ਬਸ।
ਸਿੱਧਾ?
ਹਾਂ।
ਇਹਦਾ ਨਿਕਲੇ ਹੋਣਾ।
ਸਿੱਧਾ ਰੱਖੂਗਾ ਸਾਰੇ ਨੂੰ। ਸਰੀਏ।
ਇਹ ਤਾਂ ਹਲੇ ਆਇਆ ਤਾਂ ਹੈ ਨਹੀਂ ਮੇਰੇ ਕੋਲ।
ਸਰੀਏ ਵੀ ਤੇ ਬਰਾਬਰ ਹੀ ਹੈ।
ਬਰਾਬਰ ਬਰੂਬਰ
ਬਰਾਬਰ ਆ ਸਰੀਏ ਐਨ। ਬਰਾਬਰ ਆ ਸਰੀਏ ਐਨ। ਛੈਣੀ ਪਤਾ ਹੈ ਤਿੱਖੀ ਕਰਾ ਕੇ ਲਿਆਇਆ। ਮੈਂ ਤਿੱਖੀ ਕਰਦੇ ਆ ਇਹਨੂੰ।
ਤਾਂ ਹੀ ਕੰਮ ਚੱਲਦਾ।
ਹੋਰ।
ਨਹੀਂ, ਬਜਰੀ ਕਿਤੇ ਛਾਣੀ ਚੱਲਦੀ ਹੈ। ਹਲੇ ਤਾਂ ਸੱਪਲ ਨਹੀਂ ਆਉਂਦੀ ਬੜੀ ਥੋੜੀ।
ਸੱਪਲ ਵੀ
ਸੱਪਲ ਨਾਲ ਕੰਮ ਕਰਨਾ ਡੂੰਘਾ ਫਿਰ। ਛੈਣੀ ਇਹਨੇ ਫਿਰ ਛੋਟੀ ਪੈ ਜਾਣਾ।
ਪਹਿਲਾਂ ਮਾੜਾ ਮਾੜਾ ਕੱਢ ਕੇ ਕਰ ਇਹਨੂੰ, ਜੇ ਜਗ੍ਹਾ ਬਣ ਗਈ ਫਿਰ ਤਾਂ ਹੋਈ ਜਾਣਾ ਇਹਦਾ।
ਆਹੋ।
ਇੱਕ ਸਾਈਡ ਜਗ੍ਹਾ ਬਣ ਜਾਵੇ ਬਸ। ਥੱਲੇ ਚਲਾਉਂਦੇ ਆ ਕੁਛ, ਕੋਈ ਥੱਲੇ ਚਲਾਉਂਗੇ। ਮੇਰਾ ਵੀ ਘਰ ਹੀ ਹਲਦੀ ਤੀ ਅੱਜ।
ਕਿੱਥੇ?
ਉੱਥੇ। ਮੈਂ ਤਾਂ ਰਸ ਪੀ ਆਇਆ ਦੋ ਤਿੰਨ ਗਲਾਸ।
ਬਾੜੇ ਚ?
ਹਾਂ।
ਉਹ ਵੀ ਦੇਖ ਕੇ ਹੁਣ ਜ਼ਿਆਦਾ ਕੱਢ ਕੇ ਪੰਮਾ ਉਹ ਭੋਲੂ ਆ ਤਾਂ।
ਭੋਲੂ ਕਰਦਾ, ਭੋਲੂ ਕਰਦਾ ਤਾ। ਰਸ ਮੈਂ ਤਾਂ ਪੀ ਆਇਆ ਰਸ ਜਾ ਕੇ।
ਚੱਲਦੀ ਆ ਹੁਣ?
ਚੱਲਦੀ ਐ।
ਤੂੰ ਰਸ ਵੀ ਖਾਣਾ ਬਾਈ।
ਹੈਂ?
ਬਾੜੇ ਚ ਮੈਂ?
ਹਾਂ, ਹਾਂ, ਬਾੜੇ ਚ।
ਤਾਂ ਮੈਂ ਫੀਡ ਲੈ ਕੇ ਆਉਣਾ, ਰਸ ਪੀ ਕੇ ਆਉਣਾ।
ਆਹੋ, ਪੀ ਆ, ਪੀ ਆ। ਨਹੀਂ, ਗੁੜ ਸਾਨੂੰ ਵੀ ਲੈ ਭੋਰਾ ਜੇ ਆਈ ਹੋਈ ਪੱਤ।
ਠੀਕ।
ਹਾਂ, 85 ਦਾ ਆਇਆ ਕੱਲ, 38 ਦਾ ਤਾਂ ਮੈਂ ਕਹਿੰਦਾ। ਕਿ 85 ਦਾ ਤਾਂ ਕੱਲ ਦਾ ਜੀ।
85 ਦਾ।
ਅੱਜ ਹੈ।
ਕੱਲ ਕਹਿੰਦਾ।
ਕੱਲ 85 ਦਾ।
ਕੱਲ ਵੀ ਚੱਲਦੀ ਸੀ।
ਕੱਲ ਵੀ ਚੱਲਦੀ
ਉਹ 85 ਦਾ ਕੱਲ ਹੀ ਬਾਈ।
ਕੱਲ ਵੀ 85 ਦਾ ਆਉਣਾ।
ਕੱਲ ਪੰਮੇ ਨੇ ਕੱਢਿਆ, ਅੱਜ ਮੈਂ ਕਹਿੰਦਾ ਭੋਲੂ ਨੇ ਕੱਢਿਆ।
ਰਾਤ ਕਹਿੰਦਾ
ਅੱਜ 85 ਦਾ ਤਾਂ ਮੈਨੂੰ ਪਤਾ।
ਅੱਜ 85 ਦਾ ਹੈ।
ਅੱਜ ਭਾਈ 85 ਦਾ।
ਇਹਦਾ ਲਿੰਬੂ ਲੁੰਬੂ ਪੀ ਕੇ ਆਇਆ ਨਾ, ਪਾ ਕੇ ਪੀ ਕੇ ਆਇਆ ਅੱਧਾ ਉੱਧਾ।
ਤਾਂ ਹੀ ਕੱਪੜੇ ਖੋਲੀ ਖੜਾ।
ਹੋਰ ਘਰ ਦੇ ਕਹਿੰਦੇ ਰੋਟੀ ਖਾ ਲਓ, ਮੈਂ ਦੋ ਤਿੰਨ ਗਲਾਸ ਨੂੰ ਰਾਤ ਦੇ ਸਿੱਟੇ ਤੇ ਹੁਣ ਕਿੱਥੇ ਹੈ ਹੀ ਨਹੀਂ।
ਤਾਂ ਮੈਂ ਆ ਗਿਆ ਫੀਡ ਲੈ ਕੇ।
ਜਾਇਆ, ਜਾਇਆ।
ਚਾਹ ਦਾ ਸ਼ਾਟ ਲਈ ਉਹਦੇ।
ਚਾਹ ਦਾ ਸ਼ਾਟ ਲੈ ਲੈ, ਬਹੁਤ ਡੋਡੇ ਵਾਲੇ ਨੇ ਵਿੱਚ। ਚਾਹ ਦਾ ਸ਼ਾਟ ਲੈ ਲੈ।
ਲੈ ਓਏ, ਪਟਿਆਲਾ ਸ਼ਾਹੀ ਚਾਹ ਹੈ।
ਪਟਿਆਲਾ ਸ਼ਾਹੀ ਚਾਹ।
ਪਟਿਆਲਾ ਸ਼ਾਹੀ ਚਾਹ ਹੈ।
ਪਟਿਆਲਾ ਪੈਗ ਹੁੰਦਾ ਤਾ ਚਾਹ ਪਟਿਆਲਾ ਹੁਣ।
ਕਹਿੰਦਾ ਜਾ ਜਾ ਤੇ ਬੁੱਲ੍ਹਾ, ਬੁੱਲ੍ਹਾ ਚੜ੍ਹਨ, ਚਾਹ ਕਾਹਦੀ ਹੈ ਚਾਹ ਸਾਲੀ? ਯਾਰ ਬੁੱਲ੍ਹਾ, ਬੁੱਲ੍ਹਾ ਚੜ੍ਹਨ।
ਮੈਨੂੰ ਲੱਗਦੀ ਨਹੀਂ ਜੇ ਪਟਿਆਲੇ ਚਾਹ ਹੈ।
ਨਹੀਂ, ਅੱਜ ਪਟਿਆਲਾ।
ਇਹ ਹੈ ਉਰੀ ਦੀ ਹੈ ਇਹ।
ਵਾਹ ਬਈ, ਇਹ ਗਲਾਸੀਆਂ ਛੋਟੀਆਂ ਯਾਰ।
ਮੈਨੂੰ ਕੋਈ ਲੱਗਦੀ ਮੈਨੂੰ ਇਹ।
ਜ਼ਿਆਦਾ ਛੋਟੀ ਆ ਬਾਈ।
ਨਹੀਂ, ਨਹੀਂ, ਨਹੀਂ।
ਉਹ ਜੇ ਸਾਲੀ ਗਰਮ ਉੱਪਰ ਤੇ ਫੜ ਤਾਂ ਲਵੇ, ਕੱਢਾ ਤਾਂ ਅਸੀਂ ਊਂ ਭਰ ਜਾਂਦੀ ਆ ਇਹ।
ਦੋ ਗੇੜਾ ਪਾ ਲੈ।
ਉਹ ਬਾਹਰ ਪੀਣ ਨੂੰ ਠੀਕ ਆ।
ਹੈਂ? ਹੈ ਤਾਂ ਮੇਰੀ ਗੱਲ ਸੁਣ ਲੈ, ਇਹ ਗਲਾਸੀਆਂ ਨਾਲ ਇੱਕ ਕੰਮ ਫਾਇਦਾ ਹੈਗਾ, ਜੇ ਚਾਰ ਬੰਦੇ ਚਾਹ ਲਿਆਉਂਦੇ ਉਰੇ ਨੂੰ, ਤਾਂ ਅੱਠ ਬੰਦੇ ਭੁਗਤ ਜਾਂਦੇ ਆ।
ਤਾਂ ਹੀ ਤਾਂ ਰੱਖੀ।
ਅੱਠ ਬੰਦੇ ਦਾ, ਅੱਠ ਬੰਦੇ ਦਾ ਕੰਮ
ਚਾਹ ਬਹੁਤ ਆਉਂਦੀ, ਨਾਲੇ ਅਗਲਾ ਕਹਿੰਦਾ ਮੈਂ ਠੀਕ ਆ, ਬਸ ਜਿੰਨੀ ਕੁ ਮਿਲ ਗਈ ਪੀ ਲਈ।
ਕੱਪ ਜਿੰਨੀ ਤਾਂ ਪੈਂਦੀ ਉਹ ਬਾਈ, ਕੱਪ ਤੇ ਵੱਧ ਪੈਂਦੀ।
ਹੋਟਲਾਂ ਚ ਆਏ ਹੇਠਾਂ ਤੇ ਗਲਾਸੀ ਟਾਂਗੀ ਜੀ ਉੱਪਰ ਜਾ ਕੇ ਆਈ।
ਸਵਾਦ ਤਾਂ ਇੰਨੀ ਕੁ ਦਾ ਹੀ ਪੀਣੇ ਦਾ ਇਹ, ਫਿਰ ਤਾਂ ਰੱਜਣੇ ਵਾਲਾ ਕੰਮ ਹੋ ਜਾਂਦਾ ਉਹ ਤਾਂ।
ਰੱਜਣੇ ਵਾਲਾ ਕਿਆ, ਅਸੀਂ ਹਜ਼ੂਰ ਸਾਹਿਬ ਕਿ ਨਹੀਂ ਜਾਂਦੇ ਤੇ ਇੰਨੇ ਦੇ ਗਲਾਸ ਵੀ ਨਹੀਂ ਹੈਗੇ ਉਹ। ਦੋ ਦੋ ਉਂਗਲ ਦੇ ਗਲਾਸ ਹੈ, 20 ਰੁਪਏ ਦਾ ਗਲਾਸ ਵਾਲਾ, 10 ਰੁਪਏ ਦਾ ਗਲਾਸ, 20 ਰੁਪਏ ਦਾ ਗਲਾਸ।
ਉਹ ਚੂਰਨ ਵੀ ਦੇ ਦੇ, ਚੂਰਨ ਲਿਆਂਦਾ ਵਾ।
ਦੇ ਦੇ ਭਾਈ।
ਤਾਂ ਮੱਕੀ ਦੀ ਦਵਾਈ ਲਿਆਂਦੀ ਹੈ।
ਦੋ ਤਾਰ ਰੱਖਿਆ ਨਾ।
ਇਹ ਤਾਂ ਮੱਕੀ ਨੂੰ ਦਵਾਈ, ਮੱਕੀ ਦਾ ਬੀਜ ਲਿਆਂਦਾ ਬਾਈ ਆਪਾਂ ਨੇ ਅੱਜ ਪਾਇਨੀਅਰ ਦਾ 1844।
ਹਾਂ, 18 44
ਵਧੀਆ ਬੀਜ ਆ।
ਤੁਸੀਂ ਕਿਹੜੀ ਲਾਈ ਦੀ ਪਰ?
ਬਾਕੀ ਦੱਸਿਓ ਬਾਈ ਕਿਹਾ ਜਿਹਾ ਬੀਜ ਹੈ ਇਹ 18 44 ਮੱਕੀ ਦਾ ਆਪਾਂ ਨੇ
ਤੁਸੀਂ ਤਾਂ ਟਾਲ 'ਤੇ ਸਿੱਟਤੀ ਹੈ ਨਾ?
ਟਾਲ ਪਰ ਸਿੱਟਤੀ ਦੀ।
ਕੁੱਕੜੀ ਪੈ ਗਈ ਤੀ।
ਤੇ ਆਪਾਂ ਨੂੰ 2100 ਰੁਪਏ ਦੀ ਥੈਲੀ ਮਿਲੀ ਹੈ।
ਮੱਕੀ ਕੰਮ ਦੀ ਤੀ।
2100 ਦੀ ਥੈਲੀ।
ਮੱਕੀ ਦਾ ਕੰਮ ਦੀ ਤੀ, ਗੱਬੇ ਵਾਢਾ ਲਾਇਆ ਅਗਲੇ ਨੇ।
4.5 ਕਿਲੋ ਦੀ ਹੈ।
ਗੱਬੇ ਵਾਢਾ, ਗੱਬੇ ਵੀ ਗੇੜਾ ਰੱਖਿਓ।
ਸਾਨੂੰ ਵੀ ਨਿਗਾਹ ਰੱਖਣੀ ਪੈਣੀ ਆ।
ਹਾਂ, ਨਿਗਾਹ ਰੱਖਿਓ ਗੱਬੇ।
ਗੱਬੇ ਵੱਢ।
ਜੱਗੇ ਨਾਲ ਦੇ ਵਾਲੇ ਦਾਲੇ ਮੱਕੀ ਜਦ ਬਾਅਦ ਮੈਂ ਗਏ ਨੇੜੇ ਜੇ ਨੂੰ, ਕਿਸੇ ਨੇ ਗੱਬੇ ਤੇ ਭਰੀਆਂ ਵੱਢੀਆਂ ਵੀਆਂ ਦੋ।
ਦੋ ਕਿਆ, ਬਹੁਤ ਥਾਂ ਵੱਢਿਆ ਦਾ।
ਵੱਡੇ ਜ਼ਿਆਦਾ ਵੱਡਾ ਉਹਦਾ।
ਹਾਂ, ਜ਼ਿਆਦਾ ਵੱਢਿਆ ਦਾ।
ਅੱਛਾ।
ਚਲ ਮੈਂ ਤਾਂ ਨਜ਼ਾਰਾ ਲੈ ਦੂੰ।
ਆਲੇ ਦੁਆਲੇ ਤੇ ਦੇਖੀ ਗਏ। ਜਦ ਮੈਂ ਵਾਢਾ ਥੋੜਾ ਥੋੜਾ ਵੱਢਦਾ ਜਾਂਦਾ ਤਾਂ ਮੈਂ ਕਿਹਾ ਆ ਕਿਆ ਹੋਇਆ ਹੋਇਆ ਵਿੱਚ, ਜਦ ਵੜਿਆ ਵਿੱਚ ਮੈਂ ਇਹ ਤਾਂ ਪੁਰਾਣਾ ਹੀ ਵਾਢਾ ਲੱਗਿਆ ਹੋਇਆ ਕੋਈ, ਤਾਜ਼ਾ ਵੀ ਨਹੀਂ ਹੈਗਾ।
ਹੂੰ। ਇੰਨਾ।
ਤੁਹਾਡੇ ਤਾਂ ਤਿੰਨ ਪਿੰਡਾਂ ਦੀ ਪੈ ਗਈ ਉੱਥੇ।
ਨਹੀਂ ਭਾਈ, ਚੋਰੀ ਨਹੀਂ ਹੈਗੀ ਉੱਥੇ,
ਤੁਹਾਡੇ ਪਿੰਡ ਵੀ ਜ਼ਿਆਦਾ ਪਏ।
ਹੈਂ?
ਚੋਰੀ ਨਹੀਂ ਹੈਗੀ, ਜਮੀ ਖੜੀ ਕੋਈ ਚੋਰੀ ਨਹੀਂ ਹੈ
ਉਹਦਾ ਮੱਕੀ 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 ਦੱਸੂਗੀ ਉਹ ਤਾਂ, ਮੱਕੀ ਦੱਸੂਗੀ।
ਉਹ ਚੋਰੀ ਹੋ
ਉੱਥੇ। ਉੱਥੇ ਰੋਡ ਪਰ ਤਾਂ ਹੁਣ ਹੈਗਾ ਰੋਡ ਪਰ ਤਾਂ
ਜਾਣੀ ਆ।
ਮੱਕੀ ਆਪਾਂ ਨੇ ਕਰਨੀ ਵੀ ਪਕਾਊ, ਉੱਥੇ ਆਪਾਂ ਨੂੰ ਉਹ ਪਾਉਣਾ ਬਣਾਉਣਾ ਪੈਣਾ ਮਨਾ ਜਾਂ।
ਮਨਾ।
ਮਨਾ ਪਾ ਕੇ ਦੂਆ।
ਹਾਂ, ਉੱਥੇ ਨੁਕਸਾਨ ਵਾਲਿਆਂ ਨੇ ਘੱਟ ਆਉਣਾ ਏ, ਚੋਰਾਂ ਨੇ ਜ਼ਿਆਦਾ ਆਉਣਾ, ਕੁਕੜੀ ਵਾਲਿਆਂ ਨੇ।
ਉਹ ਔੜ ਲੱਗ ਜਾਂਦੀ ਹੈ ਨਾਲੇ ਕੱਖਾਂ ਦੀ ਜ਼ਿਆਦਾ। ਜਦ ਮੱਕੀ ਨੇ ਤਿਆਰ ਹੋਣਾ ਨਾ, ਔੜ ਲੱਗ ਜਾਣੀ ਜਾਨੂੰ ਕੱਖਾਂ ਦੀ। ਹੁਣ ਤਾਂ ਬਰਸੀਨ ਬਰਸੂਨ ਜਵੀ ਤਾਂ ਚੱਲੀ ਜਾਂਦਾ।
ਮਨਾ ਦਾ ਮਨਾ ਪਾਉਣ ਦੀ ਕੀ ਲੋੜ ਆ, ਉੱਥੇ ਹੀ ਬੈੱਡ ਰੱਖ ਲਓ।
ਹੈਂ?
ਕਿੱਥੇ?
ਮਨਾ ਪਿਆ ਵਾ ਉੱਥੇ ਪਹਿਲਾਂ।
ਮਨੇ ਦਾ ਉਹ ਉੱਚੇ ਤੋਂ, ਮਨੇ ਦਾ ਹੈਗਾ ਉੱਚੇ ਤੋਂ, ਜਿਕੜਾ ਕਰਕੇ
ਉੱਚੇ ਤੋਂ।
ਹਟ ਜਾ ਤੂੰ, ਮੇਰੀ ਗੱਲ ਸੁਣ ਲੈ, ਅਗਲਾ ਮਨੇ ਕੋਈ ਕੋਡਾ ਕੋਡਾ ਹੀ ਹੁੰਦਾ ਏ ਆ ਬੱਕੀ ਮੇ ਕਿਹੜਾ ਹੁੰਦਾ ਆ ਕੇ
ਲੈ ਚ ਪਾਉਂਦੇ ਆ, ਚੌਕੀ ਲਾਉਂਦੇ ਆਪਣੇ।
ਮੈਂ ਪੈਰਾਂ ਕੋਲ ਦੀ ਵੱਢ ਲੈ ਜਾਂਦਾ।
ਪੈਰਾਂ ਕੋਲ ਤੇ ਵੱਢ ਲੈ ਜਾਂਦਾ, ਮਨੇ ਪਰ ਬੈਠ ਰਹਿ ਜਾਂਦਾ ਬੰਦਾ।
ਹੂੰ
ਚੱਲ ਅਗਲੇ ਨੂੰ ਡਰ ਰਹਿੰਦਾ ਇਹ ਵੀ ਵਿਆਹ ਵੀ ਬੈਠਾ ਨਾ ਹੋਵੇ
ਮੈਂ ਚੀਜ਼ ਉਹ ਨਹੀਂ, ਉਹ ਖਾਦੇ ਤੇ ਕੁਝ ਨਹੀਂ ਮੁੱਕਦਾ ਹੈਗਾ, ਜਾਨਵਰ ਤੇ ਬਚਾਉਣੀ ਪੈਂਦੀ ਹੈ, ਜਾਂ ਕੌਣ ਲਾ ਕੇ ਪੈਣੀ ਜਾਂ ਬਚਾਉਣੀ ਪੈਣੀ ਆ ਉਹ।
ਜਾਨਵਰ ਤੇ।
ਉਹ ਦੂਈ ਲਿਆਉਣੀ ਆ ਝਟਕੇ ਜੇ ਵਾਲੀ, ਮੈਂ ਤਾਂ ਦੇਖੀ ਤੂੰ।
ਲੈ।
ਬਾਪੂ ਕਹੀ ਜਾਂਦਾ, ਕਹਿੰਦਾ ਉਹ ਹੈ ਸਰਕਾਰ ਤੇ ਮਾਨਤਾ ਪ੍ਰਾਪਤ ਆ ਉਹ।
ਮਾਨਤਾ ਪ੍ਰਾਪਤ ਤਾਂ ਹੈਗੀ ਆ, ਦੋ ਗੱਠੇ ਦੀ ਸੜਕ ਹੈ ਉੱਥੇ, ਮੋਟਰਸਾਈਕਲ ਕੋਈ ਨਾ ਕੋਈ ਗਿਰਿਆ ਪਿਆ ਹੁੰਦਾ ਰਾਤ ਨੂੰ ਸ਼ਰਾਬੀ ਦੇ ਥੱਲੇ।
ਉਹ ਮੇਰੀ ਗੱਲ ਸੁਣ, ਆਏ ਨਹੀਂ ਹੈਗਾ, ਉਹਨੇ ਇੱਕ ਵਾਰ ਬੰਦੇ ਨੂੰ ਉਹ ਕਰਤਾ ਯਾਰ, ਉਹਨੇ ਝਟਕਾ ਮਾਰਨਾ, ਕੁਝ ਨਹੀਂ ਕਰਨਾ।
ਹਾਂ, ਮਖੌਲ ਦੀ ਗੱਲ ਹੀ ਬਾਈ, ਜੇ ਸਾਲਾ ਗਿਰੇ ਉੱਪਰ ਗਿਆ ਉਹਨੇ ਝਟਕੇ ਹੀ ਮਾਰੀ ਜਾਣੇ ਉਹਨੇ, ਫਿਰ ਕਿਆ ਕਰੂਗਾ ਉਹ?
ਨਹੀਂ, ਉਹ ਆਏ ਨਹੀਂ, ਉਹ ਕੱਟ ਮਾਰਦੀ ਆ ਉਹ। ਜੇ ਤਾਂ ਫੜ ਕੇ ਰੱਖ ਲੀਆਂ ਏ, ਉਹਨੇ ਤੈਨੂੰ ਕਰੰਟ ਨਹੀਂ ਮਾਰਨਾ।
ਲੈ ਕੱਟ ਮਾਰਦੀ ਐ। ਹਾਂ, ਅੱਛਾ।
ਹੈਂ?
ਹਾਂ, ਜੇ ਤਾਂ ਛੱਡਤੀਆਂ ਏ, ਛੱਡ ਕੇ
ਹਾਂ,
ਫਿਰ ਫਾਇਦਾ
ਫੇਰ ਫੜਦੀ, ਫੇਰ ਕਰੰਟ ਮਾਰਦੀ।
ਸ਼ਰਾਬੀ ਨੇ ਤਾਂ ਹਿੱਲਣਾ ਹੀ ਐ, ਉਹ ਬਹਿ ਜੂਗਾ ਟਿਕ ਕੇ।
ਉਹ ਤਾਂ ਉਹੀ ਹਿੱਲੀ ਜਾਂਦਾ।
ਯਾਰ ਕੁਝ ਨਹੀਂ ਹੁੰਦਾ, ਲਾਉਣੀ ਆ ਬਸ ਉਹ।
ਲੈ
ਉਹ ਨਹੀਂ, ਲੋੜ ਹੀ ਨਹੀਂ ਹੈ ਯਾਰ। ਆਪਾਂ ਹੈਗੀ ਤਾਰ ਲਾ ਦੇਣੀ ਆਪਾਂ ਨੇ, ਉਹ ਅੱਗੇ ਲਾਉਂਦੇ ਆਪਾਂ, ਜ਼ਿਆਦਾ ਚੰਟ ਬਣੀ ਜਾਂਦਾ ਉੱਥੇ।
ਲੋੜ ਹੀ ਨਹੀਂ ਆ ਰਿਹਾ, ਕਿਆ ਲੋੜ ਹੈ ਝਟਕਾ ਝਟਕਾ ਦੀ ਮੈਂ
ਪਹਿਲਾਂ ਝਟਕਾ ਹੀ ਲਾ ਕੇ ਦੇਖ ਲਓ, ਬਾਅਦ ਚ ਬੀਜੂਗੇ।
ਨਾ ਨਾ,
ਉਹ ਬਾਈ ਮਾਹੌਲ ਦੀ ਉੱਥੇ ਤਾਂ ਸ਼ਰਾਬੀ ਕੋਈ ਨਾ ਕੋਈ ਉਤਰ ਹੀ ਰਹਿੰਦਾ ਹੈ।
ਆਹੋ।
ਕੋਈ ਗੰਨੇ 'ਚ ਗਿਰਿਆ ਪਿਆ ਹੁੰਦਾ ਤਾਂ ਅੱਗੇ ਧਾਨਾਂ 'ਚ ਗਿਰਿਆ ਪਿਆ ਹੁੰਦਾ ਤਾਂ ਕੋਈ
ਯਾਰ ਆਪਾਂ ਉਹ ਬੰਦ ਨਹੀਂ ਹੈਗੀ, ਅੱਗੇ ਬੰਨਦੇ ਆਪਾਂ।
ਉਹ ਕਹਾ
ਸੁਤਲੀ
ਹਾਂ,
ਜੈਲੇ ਦਾ ਇੱਕ ਵਾਰੀ ਕੰਡਾ ਤਾਰ ਲਾਤੀ ਨਮਾਣਾ ਕੋਲ, ਉਹ ਜ਼ਿਆਦਾ ਡੂੰਘਾ ਉੱਥੇ ਤੇ ਜਾ ਕੇ ਮੇਰੇ ਗਲ ਗਾਲੇ ਆ, ਉੱਥੇ ਸਣੇ ਮੋਟਰਸਾਈਕਲ ਗਿਰ ਗਿਆ ਕੋਈ।
ਹੂੰ
ਫਿਰ ਪਾੜੇ ਹੁਣੇ ਤਾਰ ਨੇ ਤਾਂ
ਛੱਟਣਾ ਤਾਰ ਨੇ।
ਫੇਰ ਜੇ ਨਹੀਂ ਲਾਉਂਦੇ ਤਾਂ ਡੰਗਰ ਅਵਾਰਾ ਡੰਗਰ ਖਰਾਬ ਕਰਦੇ ਆ ਬਾਈ।
ਉਹ ਆਪਣੇ ਲੋਟ ਹੈਗੇ ਆਪਣੇ ਯਾਰ, ਪਿੰਡਾਂ 'ਚ ਕੰਮ ਆ ਆਪਣਾ।
ਹੈਂ,
ਆਪਣੇ ਪਿੰਡਾਂ 'ਚ ਕੰਮ ਆ, ਆਪਣੇ ਲੋਟ ਨਹੀਂ ਕੰਮ ਹੋਵੇ ਬਾਹਰ ਖੁੱਲੀ ਜਗ੍ਹਾ 'ਚ ਤਾਂ ਮੰਨਿਆ ਤਾਂ ਆਪਾਂ ਨੂੰ ਪਿੰਡ ਆਪਣੇ ਯਾਰ।
ਹੋਰ ਕਿਆ
ਉਹਨੇ ਸੜਕ ਤੇ ਲਾਗ ਆ, ਜਦ ਤੱਕ ਖੇਤ ਵਿੱਚ ਲੱਗਦਾ ਹੋਵੇ ਤਾਂ ਵੀ ਆ।
ਹੂੰ। ਨਾਲੇ ਯਾਰ ਸਰਦਾ ਆਪਣਾ ਯਾਰ, ਆਪਾਂ ਉਹ ਲਾਉਂਦੇ ਨਹੀਂ ਰੱਸੀ ਯਾਰ, ਜਾਮ ਆਉਂਦਾ ਕਿਤੇ।
ਲੋੜ ਹੀ ਨਹੀਂ, ਹੋਰ ਕਿਆ ਨਹੀਂ ਆਉਂਦਾ ਹੈਗਾ।
ਫਿਰ ਇਹਦਾ ਝਟਕੇ ਵਾਲਾ ਕੰਮ ਆਇਆ ਵੀ ਚੱਲ ਜੇ ਪੈਸੇ ਫੂਕਣੇ ਫੂਕ ਲਓ ਤੁਸੀਂ।
ਹੂੰ,
ਬੋਲਦਾ ਨਹੀਂ ਹੁਣ ਇਹ।
ਇਹਨੇ ਹੁਣ ਕਿੱਥੇ ਬੋਲਣਾ?
ਉਹ ਯਾਰ ਜਦੇ ਪਤਾ ਲੱਗਣਾ ਵੀ ਲਾਤੀ ਹਸਵੀਰ ਨੇ।
ਕੋਈ ਲੱਗਣਾ ਇੱਥੇ ਜਾਂ ਬਾਹਰ ਜਾ ਕੇ ਜਾ।
ਮੈਰ ਕਾਲਾ ਚਾਚਾ ਗਏ ਉਧਰ ਗੇੜਾ ਮਾਰਨ ਉੱਥੇ ਚੱਲੀਆਂ ਹੈ ਆਏ ਜਾਵੇ। ਦੇਖੋ ਤੁਰੇ ਆਏ ਤਾਰ ਦੇ ਨਾਲ ਆਏ ਆ ਮੱਕੀ ਬੀਜੀ ਹੋਈ ਤਾਰਾਂ ਤੋਂ ਹੱਥ ਲੱਗ ਗਿਆ ਇਹਦਾ, ਇਹਦਾ ਹੱਥ ਲੱਗ ਗਿਆ ਤਾਰ ਨੂੰ ਆਏ।
ਹੈਂ, ਨਾਲੇ ਪਤਾ ਲੱਗ ਝਟਕਾ ਲੱਗਿਆ ਵਾ। ਹਾਂ
ਜਦ ਉਹਨੇ ਝਟਕਾ ਮਾਰਿਆ ਨਹੀਂ ਇੰਨਾ, ਕਹਿੰਦਾ ਯਾਰ ਹਰਸ਼ਵੀਰ ਮੈਨੂੰ ਕਰੰਟ ਲੱਗਦਾ ਹੈ।
ਹਾਂ
ਫੇਰ ਫੜ ਲਈ, ਸਾਰੀ ਬਾਂਹ ਸੁੰਨ ਕਰਤੀ।
ਹਾਂ,
ਮੈਂ ਤੂੰ ਫੜਦਾ ਕਦੇ ਜਦ ਤੈਨੂੰ ਪਤਾ ਹੈ ਵੀ ਕਰੰਟ ਉੱਤੇ।
ਲੱਗਦਾ ਕਰੰਟ ਲਾਇਆ ਇਹ ਵੜਦਾ ਕਾਹਨੂੰ ਹੈ?
ਹੂੰ ਹਾਂ 735
ਲੈ ਠੀਕ ਹੈ। 735 ਵੀ ਅੱਜ ਤਾਂ ਹੋਰੇ ਪਾਸੇ ਨੂੰ ਕਰਦਾ ਜੀ, ਵਿੰਗੀ ਕਰੀ ਫਿਰਦਾ,
ਹੈ।
ਕਿਆ ਆਇਆ ਨਾ
ਹਾਂ ਨਾ ਨਾ ਚਿੱਟਾ ਸੀਸਾ ਪਾਉਣਾ ਆਪਾਂ ਨੇ ਅੰਦਰ
ਨਾਰ ਚੜ ਗਈ ਕਹਿੰਦਾ।
ਲੈ ਠੀਕ ਕਰਾ ਲਿਆ ਉਹਨੇ, ਮੈਂ ਵੀ ਦਿਖਾ ਕੇ ਲਿਆਉਂਦਾ।
ਦਿਖੇ। ਠੀਕ ਆ।
ਉਹਦਾ ਨਾਗੜੀ ਵੀ ਕਰ ਦਿੰਦੀ ਯਾਰ।
ਚਿੱਟਾ ਸੀਸਾ
ਹੈਂ ਨਾੜੇ ਆ ਫਿਰ ਉਹ ਕਰਦੇ ਠੀਕ
ਮੈਂ ਹਾਂ ਉੱਥੇ ਕਰੋਨਾ ਕੁਟੀਆ ਦਰਵਾਜ਼ੇ ਲਾਉਣੇ ਦੂਏ।
ਕੋਈ ਪੈਸਾ ਹੀ ਲੈਂਦਾ
ਕੀ ਤੁਸੀਂ ਕਰਨੇ?
ਬਾਬਾ ਬਾਬੇ ਮਸਤਾਂ ਦੇ।
ਹੈ।
ਤੁਸੀਂ ਕਰ ਦੋਗੇ?
ਨਹੀਂ ਇੱਥੇ ਹੈਗਾ ਆਪਣਾ
ਅੱਛਾ।
ਕਿਆ ਠੀਕ
ਉਹ ਕਿਆ ਕਹਿਣ ਲੱਗਿਆ ਤਾਂ ਮੈਂ ਉਹ ਦਲਵੀਰ ਨੂੰ ਸਰੋਂ ਨੂੰ ਕਿਹਾ ਮੈਂ
ਨਾੜ ਜੀ ਮਸਾਂ ਠੀਕ ਕਰਦਾ, ਮੈਂ ਵੀ ਜਾ ਕੇ ਆਇਆ ਤੇ ਉਹਦੇ ਕੋਲ।
ਕਿਆ
ਸਰੋਂ ਮੰਦੇ ਦੇ ਰੇਟ ਪਤਾ ਕਰਨ ਗਿਆ ਤਾਂ ਇਹ। ਮੈਂ ਜਿੰਨੇ ਦੀ ਤੂੜੀ ਲੈ ਕੇ ਗਿਆ ਪਿਆ ਇਹ ਸਰੋਂ ਦੇ ਦੇ ਮੈਂ ਮੈਨੂੰ
ਉਹਨੇ ਸਰੋਂ ਪਾ ਦੇ, ਅਜੇ ਤਾਂ ਤੇਲ ਲਾਈਏ ਸਿਰ ਨੂੰ
5600 ਦੀ ਤੂੜੀ ਲੈ ਗਿਆ ਜੀ ਦਲਵੀਰ।
ਉਹ ਮੇਤੇ ਸਰ ਹੋਈ ਬਹੁਤ,
ਇਹਦਾ।
ਖੁਸ਼ਕੀ ਹੋਈ ਪਈ ਆ ਹੈ।
ਮੇਰੇ ਕੋਲ ਹੋਇਆ ਨਹੀਂ ਬਹੁਤ।
ਆ ਤੇਰੇ ਵਾਲੀ ਸਰੋਂ ਤਾਂ ਬੱਲੇ ਬੱਲੇ ਵਾਲੀ ਖੜੀ। ਗੱਗੇ ਦੇ ਬਾਪੂ ਨੇ ਦੇਖੋ ਇੰਨੀ ਖੇਚੜਾ ਇੰਨੇ ਦੀ ਹੋਣੀ ਨਹੀਂ ਉਹ, ਨਾਲੇ ਗੰਨਾ ਖਰਾਬ ਕਰਿਆ ਉਹਨੇ, ਹਟਦਾ ਨਹੀਂ ਹੈਗਾ ਯਾਰ ਉਹ।
ਜੇ ਹੋ ਗਈ ਫਿਰ ਕਣਕ ਲੱਗੇ ਖੜੀ ਆ,
ਨਹੀਂ ਹੋਣੀ ਜਾ ਕਣਕ ਹੈਗੀ ਆ, ਜੇ ਕਣਕੇ ਬੀਜ ਦਿੰਦਾ ਵਧੀਆ ਹੋਣੀ ਤੀ।
ਕਣਕ ਵਧੀਆ ਹੋਣੀ ਸੀ।
ਤੁਸੀਂ ਤਾਂ ਆਲੂ ਵੀ ਕਹਿੰਦੇ ਹੋਣੇ ਨਹੀਂ ਹੈਗੇ,
ਮੰਨੇ
ਸਰੋਂ ਲੇਟ ਹੋ ਗਈ ਤੀ, ਲੇਟ ਹੋ ਗਈ ਤੀ ਇੱਕ ਬਹੁਤ।
ਕਰਕੇ ਦਿਖਾਏ ਕਿ ਨਹੀਂ?
ਯਾਰ ਟੋਈਏ ਲੋਕਾਂ ਨੇ ਪਈ ਆ ਬਹੁਤ।
ਉਹ ਚਾਹ ਹੋਰ ਤਾਂ ਨਹੀਂ ਪਈ? ਫੇ ਪਾ ਦੇ ਯਾਰ,
ਅੱਛਾ ਤੋਈਏ ਲਾਏ ਹੋਏ ਇਹਨਾਂ ਨੇ।
ਉਹ ਹੋ ਜਾਣੇ, ਦੇਖੀ ਜਾ ਤੂੰ।
ਹੋ ਜਾਣੀ ਹੋ ਜਾਣੀ
ਉਹ ਹੋ ਜਾਣੀ ਘਰ ਜੋਗੀ
ਘਰ ਰੱਖਣੇ ਹੋਏ ਜਾਣੇ,
ਉਹ ਤਾਂ ਲੱਗਦੀ ਹੈ
ਤਾਂ ਹੋਊਗੀ ਉਹ।
ਹੋ ਜਾਣੀ ਹੋ ਜਾਣੀ।
ਬਸ ਫਿਰ ਘਰ ਜੋਗੀ ਚਾਹੀਦੀ ਆਪਾਂ ਨੂੰ।
ਘਰ ਜੋਗੇ ਹੋਏ ਨਹੀਂ ਬਹੁਤ ਆ।
ਹੂੰ
ਲੇਟ ਵੀ ਕਿੰਨੀ ਲਾਈ ਆ,
ਮੈਂ ਉਹਨੂੰ ਕਹਿ ਤਾ ਮਹਾ ਮੈਨੂੰ
ਔਰ ਪੜੀ ਪੂਰੀ ਨੂੰ ਬਹੁਤ ਵਧੀਆ ਪੈਣੀ ਹੈ।
ਲੇਟ ਹੀ ਬਹੁਤ ਲੱਗੇ ਆ।
5600 ਰੁਪਈਏ ਦੀ ਤੂੜੀ ਲੈ ਗਿਆ ਦਲਵੀਰ। ਮੈਂ ਉਹੀ ਦੇ ਦੇ ਮੈਨੂੰ, ਸਰੋਂ ਹੀ ਦੇ ਦੇ। ਰੋਪੜ ਪਤਾ ਕਰਕੇ ਆਏ ਤੇ
ਮੁੱਕਣੀ ਦੇਖੋ।
ਉਹ ਗੱਗੇ ਨੂੰ ਪਾ ਦੀ ਅੱਧੀ ਬਸ ਕਰ।
ਮੈਂ ਨਹੀਂ ਪੀਣੀ ਬਾਈ,
ਬਸ
4800 ਰੁਪਈਆ ਕਹਿੰਦੇ ਆ ਉਹ।
ਜੇ ਪੀਣੀ
ਚੜਦੀ ਐ।
ਮੈਨੂੰ ਨਹੀਂ ਲੱਗੀ ਠੀਕ ਚਾਹ ਤਾਂ।
ਰਾਸ
ਬਾਕੀ ਤਾਂ
ਲੈ ਮੈਨੂੰ ਪਾ
ਪੀਤਾ ਵਾ ਹੋਣਾ
ਮੈਂ ਉਹੀ
ਮੈਨੂੰ ਚਾਹ ਠੀਕ ਲੱਗੀ ਤੁਹਾਡੀ।
ਆ ਲੈ ਉਹ ਚਾਹ ਥੱਲੇ ਵੀ
ਸਾਲਾ, ਰਾਸ ਵੀ ਅੜਾ ਰਹਿੰਦਾ ਬਾਈ,
ਰਾਸ ਨਾਲ ਰੰਗ ਬੰਦਾ ਯਾਰ, ਨਿੰਬੂ ਪਾ ਕੇ ਵਿੱਚ ਬਾਈ,
ਰਾਸ ਦਾ ਰੰਗ ਬਣਦਾ ਹੀ ਬਣਦਾ।
ਹਾਂ
ਹਾਂ
ਕਾਲਾ ਨੂਣ ਪਾ ਕੇ। ਮੈਂ ਕਹਿੰਦਾ ਰਸ ਤਾਂ ਤਾਂ ਕਰਤੀ ਰਸ ਮੈਂ।
ਕਿੱਥੇ ਵੀ ਗਏ ਕਿੱਥੇ? ਪੰਮੇ ਨਾਲ ਕੋਲ, ਪੰਮੇ ਨਾਲ ਕੋਲ
ਫਿਰ ਇਹੀ ਆ।
ਹਾਂ,
ਹੈ। ਫਿਰ ਉੱਥੇ ਹੁਣ ਚਾਹ ਕੇ ਤੁਹਾਨੂੰ ਪਟਿਆਲਾ ਸਹੀ ਸਵਾਦ ਲੱਗਣੀ, ਰਸ ਪੀਤਾ ਵਾ ਤਾਂ।
ਉਹ ਤਾਂ ਹੀ ਨਹੀਂ ਤੇ ਜਦ ਪਿਛਲੇ ਜਿਹੜੇ ਸਿਆਣੇ ਉਹ ਕਰਦੇ ਤੇ ਜਿਹਦੇ ਪਾਉਣਾ ਉਹਦੇ ਵਿੱਚ ਆਦਾ ਲੱਸੀ ਦਹੀਂ
ਹੂੰ
ਪਰਸੋਂ ਨੂੰ ਕਹਿੰਦਾ
ਪਾ ਲੈਣਾ।
ਮੈਂ ਤੈਨੂੰ ਇੱਕ ਕੰਮ ਭੁੱਲ ਗਿਆ ਯਾਰ,
ਬੀਜ ਦੇਣੇ ਮੈਂ।
ਹਾਂ
ਘੀਆ ਦੇ ਬੀਜ ਮੰਗਾਉਣ ਦੇ ਵਧੀਆ ਲੰਬੀ ਘੀਆ ਵਾਲੇ
ਫਿਰ ਤੂੰ ਦੱਸ ਦਿੰਦਾ, ਹੁਣ ਮੈਂ ਲੈ ਕੇ ਆਇਆ ਉੱਥੇ ਸਮਾਨ
ਇੱਥੇ ਲਾ ਦਿੰਦੇ ਬਾਈ ਬੂਟੇ ਨਾਲ ਨਾਲ ਤਾਰ ਲਾ ਰਹੇ ਨੇ, ਤਾਰ ਤੇ ਲੱਗ ਜਾਂਦੇ ਹੈ।
ਉਹ ਮੂੰਹ ਵੀ ਲਾਓ ਰੇ ਯਾਰ, ਹਰੀ ਮਿਰਚ ਲਾ ਦੇ ਉਰੇ,
ਸਾਰਾ ਲਾ ਦੇਣਾ।
ਹਰੀ ਮਿਰਚ ਲਾ ਦਿੰਦੇ ਆ।
ਹਰੀ ਮਿਰਚ ਵਧੀਆ।
ਬੀਜੇ ਬਹੁਤ ਮਹਿੰਗੇ ਹੋਏ ਹੋਏ ਆ ਯਾਰ। 12,000 ਦਾ ਬੀਜ ਆਇਆ 3 ਕਿੱਲਿਆਂ ਦਾ, 12,500 ਦਾ ਮੱਕੀ ਦਾ 24 ਕਿੱਲੋ।
ਮੱਕੀ ਦਾ ਆਉਂਦਾ।
ਕੰਮ ਖਿੱਚ ਹੁਣ ਤੂੰ ਯਾਰ, ਹੁਣ ਕੰਮ ਥੋੜਾ ਜਿਹਾ ਲੇਟ ਹੋ ਗਿਆ ਆਪਣਾ।
ਫਾਲਿਆਂ ਨਾਲ ਵਾਹਿਆ ਅੱਜ ਮੈਂ ਗੰਨੇ ਵਾਲੇ ਖੇਤ, ਧੁੱਪ ਜੀ ਲੱਗ ਲੈਣੀ,
ਹੋਰ
ਉਹ ਜਾਣਾ ਵੀ ਅੱਜ ਆਪਾਂ ਚ ਜਾਣਾ ਵੀ ਅੱਜ।
ਹੈ ਚੱਲੂਗੇ ਸ਼ਾਮ ਨੂੰ।
ਸ਼ਾਮ ਨੂੰ ਚੱਲ ਜਾਓ,
ਮੈਂ ਕਿਹਾ ਤੂੰ ਜਾਊਂਗਾ ਕਿ ਅਮਨ ਜਾਊਗਾ?
ਜੇ ਉਹ ਚਲੇ ਗਿਆ ਫਿਰ ਤਾਂ ਉਹੀ ਜਾਊਂਗਾ, ਨਹੀਂ ਤਿਆਰ ਆ ਭਾਈ ਮੈਂ, ਨਹੀਂ ਮੈਂ ਚੱਲੂਗਾ।
ਨਹੀਂ ਵੀਰੇ ਤਿਆਰ ਹੈ,
ਅਮਨ ਜਾਊਗਾ ਮਤਲਬ।
ਹਾਂ
ਦੋਏ ਜਾਣੇ ਜਾਓ,
ਅਮਲਾ ਹੀ ਆਊਗਾ।
ਨਹੀਂ ਬਾਪੂ ਲੈ ਜੇ, ਹੋਰ ਦੇਖ ਲਓ ਭਾਈ।
ਹੋਰ ਜੀ ਰੰਗ ਬੰਨਣਾ
ਹਾਲ ਜੇ ਰੰਗ ਜ਼ਿਆਦਾ ਬਣਾਉਣੇ।
ਓਏ ਬਾਬਾ ਲਈ ਚਾਚੇ ਨੂੰ ਯਾਰ।
ਨਾਸ਼ਤੇ ਲਈ ਜਾਓ ਨਾਲ।
ਹਾਂ ਡੈਡੀ ਲੈ ਜਿਓ।
ਰਹਿਣ ਦੇ ਬਾਈ, ਉਹਨੇ ਜੱਫੀਆਂ ਪਾਉਂਦੇ ਨੇ ਫਰੀ ਵਾਲਾ ਰੇਗ ਨੂੰ।
ਹਾਂ
ਤੂੰ ਮੇਰਾ ਬਾਈ, ਮੈਂ ਤੇਰਾ ਬਾਈ। ਹੈ ਕਿ ਨਹੀਂ?
ਮਾਸੀ ਨੇ ਕਿਹਾ ਚੱਲ ਚੱਲੀਏ, ਚੱਲੀਏ, ਕਹਿੰਦਾ ਖੜ ਜਾ ਤੂੰ। ਨਹੀਂ ਮੈਂ ਖੜ ਜਾ।
ਉੱਥੇ ਮਿਲਿਆ ਮੈਨੂੰ ਅੱਡੇ ਉਰਲੀ ਸਾਈਡ ਜਗਦੀਪ ਦੇ ਘਰ ਕੋਲ ਜਾਂਦਾ ਤਾਂ, ਮੈਨੂੰ ਲੱਗਦਾ ਉਹ ਚੱਕੀ ਪਰ ਨੂੰ ਗਿਆ ਹੋਣਾ।
ਉਹ ਭਈਏ ਨੇ ਰੋਣ, ਭਈਏ ਜਵੀ ਵਾਲੇ ਨੇ ਰੋਣਾ ਕੇ ਕਰੇ ਪਏ ਤੇ।
ਹੈਂ, ਹਾਂ।
ਬਾਣ ਆਪਣਾ ਲਿਆਓ, ਦਾਤੀ ਆਪਣੀਆਂ ਲਿਆਓ ਤੁਸੀਂ। ਮੈਂ ਤਾਂ ਠੇਕਾ ਹੀ ਦੇ ਦਿੱਤਾ ਤਾ ਤੁਹਾਨੂੰ। ਭਈਆ ਕਹਿੰਦਾ ਸਰਦਾਰ ਜੀ, ਇਹ ਮਾਰ ਦੂਗਾ ਤੁਹਾਨੂੰ।
ਭਈਏ ਨਵੇਂ ਆ ਗਏ, ਗੱਲ ਕੋਈ ਕਰੀ ਨਹੀਂ, ਕਹਿੰਦਾ 70 ਰੁਪਏ ਦਿਓ ਅਸੀਂ। ਰਾਸ਼ਨ ਵੀ ਦਿੱਤਾ।
ਅੱਛਾ।
ਹਾਂ, ਫਿਰ 45 ਰੁਪਏ ਦਿੱਤੇ। ਅਸੀਂ ਕਿਹਾ ਉਹ ਬਿਨਾਂ ਉਹ ਤੇ ਰਾਸ਼ਨ ਦੇ ਤਾਂ 50 ਰੁਪਏ ਚੱਲਦੇ ਆ।
50 ਚੱਲਦਾ ਤਾ।
ਤੁਸੀਂ 50 ਨੂੰ ਦਿੱਤੇ ਆ। ਹਾਂ। ਫਿਰ ਅਸੀਂ 45 ਰੁਪਏ ਨੂੰ ਦਿੱਤੇ ਆ। ਫਿਰ ਰਾਸ਼ਨ ਦਿੱਤਾ।
ਚਾਹ ਦਿੱਤੀ ਦੋ ਟਾਈਮ ਬਸ।
ਚਾਹ ਵੀ ਦਿੱਤੀ।
50 ਰੁਪਏ।
ਹਾਂ।
ਉਹ ਬਟਾਈ ਹੋ ਗਈ ਫਿਰ।
ਹਾਂ, ਬਟਾਈ।
ਨੇਪਾਲੀ ਆ, ਉਹ ਬੰਦੇ ਨਵੇਂ ਨਹੀਂ ਆਏ, ਵਿਚਰ ਵਾਲੇ ਹੋਏ ਤੇ। 70 ਰੁਪਏ।
ਬੰਦਾ ਤੇ
ਕਿੰਨੇ ਦੇ ਬੂਟੇ ਵਾਲਾ ਹੀ ਕੰਮ ਹੋ ਗਿਆ। ਭਈਆ ਕਹਿੰਦਾ ਅੱਧ ਪਰ ਛਿੱਲੂਗੇ ਅਸੀਂ, ਲੈ ਦੱਸ।
ਉਹੀ ਤੇ ਬੰਦੇ।
ਰੱਖ ਲਓ, ਪੈਸੇ ਦੇ ਦਿਓ ਸਾਨੂੰ। ਕਹਿੰਦਾ ਅੱਧ ਪਰ ਛਿੱਲੂਗੇ ਜੀ।
ਨਾ ਠੀਕ ਹੈ ਫਿਰ, ਉਹਨਾਂ ਦੀ ਗੱਲ ਵੀ ਠੀਕ ਆ, ਮਾੜਾ ਗੰਨਾ ਵੀ, ਮਾੜਾ ਗੰਨਾ ਤਾਂ ਮਾਰਦਾ ਫਿਰ ਭਈਏ ਨੂੰ।
ਜਵੀ ਵਧੀਆ ਨਿਕਲ ਗਈ।
ਜਵੀ
ਓਏ ਬਾਈ, ਜਿਹਨੇ ਤਕੜਾ ਛਿਲਾਉਣਾ ਉਹਨੇ ਮਾੜਾ ਵੀ ਛਿਲਾਉਣਾ ਹੀ
ਕਿੰਨੀ ਹੋ ਗਈ ਕਿੱਲੇ ਦੀ?
ਸਾਡੀ 130 ਕੁਇੰਟਲ।
ਹੁਣ ਐ ਥੋੜੋ ਵੀ ਤੂੰ ਤਕੜਾ ਤਕੜਾ ਭਈਆਂ ਦੇ ਛਿਲਾ, ਭਈਏ ਤੇਰਾ ਤਕੜਾ ਤਕੜਾ ਗੰਨਾ
ਵਿਕ ਗਿਆ ਸਾਡਾ।
ਬਾ ਉਹੀ 150 ਦੀ ਔਸਤ ਆ ਗਈ।
170 80 ਦੀ ਆ
ਉਹੀ ਆ।
ਬਾਈ ਇੰਨੀ ਕੁ ਮੇਰੀ ਆਈ, ਮੇਰੀ 175, 185 ਕੁਇੰਟਲ ਹੋਈ ਮੇਰੀ।
ਖੜਦੀ ਦੀ ਹਲੇ ਜਵੀ ਜੇ ਦੇਖਿਆ ਜਾਵੇ।
ਖੜਦੀ ਦਾ ਯਾਰ,
ਫਿਰ ਰੇਟ ਡਾਊਨ ਹੋ ਜਾਣਾ।
ਬਾਬੇ, ਰੇਟ ਡਾਊਨ ਹੋ
ਨਹੀਂ, ਗੰਨਾ ਬੀਜਣਾ ਤਾਂ ਬੜੀ ਗੱਲ ਹੈ। ਹਾਂ।
260 ਰੁਪਏ ਰਹਿ ਗਿਆ।
ਬੜੀ ਘੈਂਟ ਗਈ ਜਵੀ।
60 ਰੁਪਏ।
ਉਹ ਕਰ ਲੈ ਯਾਰ, ਸਿੱਟ ਦੇ ਹੁਣ।
ਹੁਣ ਤੂੰ ਕਿਹਾ ਮੀਂਹ ਜਾਂ ਹਵਾ ਜੀ ਆਈ ਫਿਰ ਜਮੀ ਗਿਰ ਜਾਣੀ ਸੀ ਹੋਰ ਵੀ।
ਉਹਨੂੰ ਨਿਬੇੜ ਦਈਏ ਹੁਣ।
260 ਰੁਪਏ ਰੇਟ ਰਹਿ ਗਿਆ।
ਹੁਣ
ਮੈਂ ਬਾਇਆ, ਮੈਂ ਮੱਕੀ ਦਾ ਬੀਜ ਲਈਏ ਪਹਿਲਾਂ।
ਬਰਸੀਨ ਉੱਠ ਖੜੇ, ਪਹਿਲਾਂ ਬਰਸੀਨ ਬਰਸੂਨ ਘੱਟ ਤੇ।
ਮੱਕੀ ਨੂੰ ਬੀਜਣੀ।
ਮੱਕੀ ਨੂੰ ਕਾ, ਉਹਨਾਂ ਦਾ ਬੈਸ ਨਹੀਂ ਜਾਊਂਗਾ ਯਾਰ, ਉਹਨੂੰ ਕਿਆ।
ਬਾਈ ਵੀਰ, ਉਹਨੂੰ ਪੁੱਛ।
ਸਾਂਝ ਸਵੇਰ ਆ, ਮੱਕੀ ਨੂੰ ਕਿਆ ਤੇਰਾ?
ਗੰਨਾ ਦਾ ਪੁੱਛੀ ਉਹਨੂੰ।
ਗੰਨਾ ਪੁੱਛਦਾ ਜੀ, ਮੈਂ ਮੱਕੀ ਦਾ ਨਿਬੇੜ ਲਵਾਂ ਮਾੜਾ ਜਿਹਾ, ਜਦੀ ਜਵੀ ਵਿੱਚ ਗੰਨਾ ਕਰਾ ਦੂੰਗਾ ਜਦੀ।
ਹੁਣ ਪੁੱਛ ਨਹੀਂ, ਮੈਂ ਤਾਂ ਲੱਗ
ਪੰਮਾ ਕਿਹਨੂੰ ਪੜਾਉਂਦਾ ਜੀ? ਪੰਮਾ ਕਿਹਨੂੰ ਪੜਾਉਂਦਾ?
ਉਹਨੂੰ ਹੈ।
ਪਤਾ ਨਹੀਂ, ਪਤਾ ਨਹੀਂ।
ਗੱਡੀ ਵਾਲੇ ਨੂੰ ਪੁੱਛ।
ਗੰਨਾ ਆਹੀ ਦੋ ਗੰਨਾ ਆਹੀ 2-4 ਦਿਨ ਹੈ, ਉਹਦੇ ਬਾਅਦ ਗਰਮੀ ਲੱਗ ਜਾਣੀ ਪੈਣ, ਮੈਸਾਂ ਨੂੰ ਗੰਨਾ ਨਹੀਂ ਪੈਣਾ ਫਿਰ।
ਗੰਨਾ ਹਰਾ ਵਾ। ਹੋਰ ਕਿਆ ਪਾਉਂਗੇ? ਜਿਹਨੇ ਪਾਉਣਾ ਉਹ ਤਾਂ ਪਾਈ ਜਾਣਾ ਉਧਰ। ਭੈਣ ਚੋ ਟੈਂਪੂ ਟੈਂਪੂ ਜਾਂਦੇ ਆ ਟੋਕਾ।
ਜਾਂਦਾ ਤਾਂ ਬਹੁਤ ਆ ਗੰਨਾ।
ਹਿਮਾਚਲ ਚ ਬਹੁਤ।
ਤੇਰਾ ਤਾਂ ਬਾਈ ਗੰਨਾ ਵੀ ਨਾਲੇ ਸਿੱਧਾ, ਨਾਲੇ ਹਰਾ ਪਿਆ।
ਹਿਮਾਚਲ।
ਜੇ ਕੋਈ ਫਾਰਮ ਵਾਲਾ ਲੈ ਜਾਵੇ ਵੱਢ ਕੇ ਆਪੇ, ਚਾਹੇ ਨਹੀਂ ਵਢਵਾ ਕੇ ਦੇ ਦੂੰਗੇ। ਗੱਲ ਕਰ ਲਵੇ, ਠੀਕ ਨਹੀਂ, ਉਹ ਵੀ ਵਧੀਆ।
ਉਹ ਵੀ ਵਧੀਆ।
ਹਾਂ।
ਜੇ ਜ਼ਿਆਦਾ ਡੰਗਰ ਰੱਖੇ।
ਹੋਰ ਕਿਆ, ਗੰਨਾ ਸਿੱਧਾ ਹੈ ਨਾ, ਟੁੱਕਣੇ ਨੂੰ ਬਹੁਤ ਲੋਟ ਹੈ।
ਆਹ ਤਾਂ ਜਗ੍ਹਾ ਵਾਲਾ ਨਜ਼ਾਰਾ ਆ ਗਿਆ, ਜੱਗੇ ਆ ਗਿਆ ਕਿ ਨਹੀਂ?
ਬਹੁਤ ਉਹਦੇ।
ਹੈਂ?
ਹੁਣ ਟਰੇਲਾ ਐ ਘੁੰਮਦਾ ਬਾਈ।
ਕੇ ਜੋ ਮਰਜ਼ੀ ਕਰੀ ਜਾ।
ਹੈਂ?
ਜੋ ਮਰਜ਼ੀ ਖੜਾ ਦੇ, ਜਿੱਕਣਾ ਮਰਜ਼ੀ ਮੋੜੀ ਜਾ।
ਨਾ ਤਾਂ ਉਰੇ ਮੁੱਕੇ ਸਬਜ਼ੀ ਭਾਜੀ ਸਾਈਡ ਪਰ ਨੂੰ ਹੁਣ।
ਯਾਰ ਫੇਰ ਕੰਮ ਟਰਾਲਾ ਬੈਕ ਲਾਉਣ ਵਾਲਾ ਉੱਥੀ ਤੇ ਹੋ ਗਿਆ।
ਕਿੱਥੇ ਤੇ?
ਕੁਛ ਨਹੀਂ ਲਾਉਣਾ ਇੱਥੇ।
ਲੈ।
ਬਸ ਠੀਕ ਹੈ ਬਸ।
ਉਹ ਤਾਰ
ਉਹ ਖੂੰਜੇ 'ਚ ਲਾਉਣਾ, ਲਾ ਲਾ।
ਸਾਈਡ ਪਰ ਲਾ ਲਾ।
ਉਹ ਖੂੰਜੇ 'ਚ ਲਾ ਲਾ ਜਿਹੜਾ ਕੋਈ ਲਾਉਣਾ ਪਰਾਂ।
ਖੂੰਜੇ ਪਰ ਸਾਈਡ ਪਰ ਗਿਆ ਤੈਨੂੰ।
ਉਰੇ ਨਹੀਂ ਲਾਉਣਾ ਕੁਛ ਵੀ, ਮੂਹਰੇ ਨਹੀਂ ਲਾਉਣਾ ਹੈਗਾ ਯਾਰ।
ਆਲੇ ਦੁਆਲੇ।
ਅਸੀਂ ਲਾਏ ਹੋਏ।
ਫਾਇਦਾ ਕਿਆ ਹੋਇਆ?
ਮੁੱਕਦੇ ਨਹੀਂ।
ਮੁੱਕਦੇ ਹੀ ਨਹੀਂ।
ਉਹ ਲੈ ਸਤਾਈ, ਇਹ ਵੀ ਸਾਲਾ।
ਜੱਗੇ, ਤੁਹਾਡੇ ਜਗ੍ਹਾ ਬਹੁਤ ਹੈ ਬਾਈ। ਟਰਾਲਾ ਮੋੜਨੇ ਦਾ ਤਾਂ ਕੰਮਣ ਤਾਂ ਜੇ ਇੱਥੇ ਫੇਰ ਲਾ।
ਉਹ ਗੱਬੇ ਫਿਰ ਲਾਉਣੀ ਆ, ਸਾਈਡ ਪਰ ਲਾਉਣਾ ਯਾਰ।
ਥੋੜਾ ਇੰਚ ਵੀ।
ਸਾਈਡ ਪਰ ਲਾਉਣੀ ਹੈ ਜੀ ਇੱਕ ਯਾਰ, ਕਿਆ ਹੋ ਗਿਆ ਤੈਨੂੰ?
ਚਲੇ ਜਾਊਗੀ, ਚੋਰ ਚੱਕ ਹੋ ਜੂ ਸਾਈ।
ਹੋਰ ਲਾ ਦੋ ਪਰਾਂ ਨੂੰ।
ਇਹਨਾਂ ਨੇ ਤਾਂ ਮੁੱਲੇ ਖਾਣੀ ਆ, ਖਾਣ ਦੇ।
ਉਹ ਕੱਲ੍ਹ ਉੱਥੇ ਗਿਆ ਦਿੱਲੀ ਤੇ ਧੂੰਆਂ ਚੜ੍ਹ ਗਿਆ ਦਿਮਾਗ ਨੂੰ।
ਹਾਂ।
ਉਹ ਕੋਈ ਗੱਲ ਨਹੀਂ ਹੋਈ ਇਹਨੂੰ।
ਇੱਥੇ ਵੇਲ ਲੱਗਣੀ, ਉੱਥੇ ਲੱਗਣੀ, ਉਹ ਤਾਰ ਪਰ ਚੜਾ ਲੈਣੀ।
ਕੰਮ ਬਹੁਤ ਦਿੱਲੀ ਵਾਲਾ ਧੂੰਏ ਵਾਲਾ ਤਾਂ ਬਹੁਤ ਜ਼ਹਿਰੀਲਾ ਕੰਮ ਆ।
ਬਹੁਤ ਲੋਟ ਆਉਣਾ।
ਉਹੀ ਇਹ ਦਿਮਾਗ 'ਚ ਚੜ੍ਹ ਗਿਆ ਧੂੰਆਂ ਉਹੀ।
ਗੇਟਾਂ ਕੋਲ ਖੜ ਨਹੀਂ ਹੁੰਦਾ।
ਖੜ ਨਹੀਂ ਹੁੰਦਾ ਉੱਥੇ।
ਬਹੁਤ ਬੁਰਾ ਹਾਲ ਹੈ।
ਚੱਲ।
ਉਹ ਇਹਨਾਂ ਨੇ ਜਵਾਨ ਔਰ ਕਿਸਾਨ ਲੜਾਤੇ, ਹੋਰ ਕਿਆ ਏ। ਆਪ ਸਾਲੇ ਬੈਠੇ ਕੁਰਸੀਆਂ ਪਰ। ਜਵਾਨ ਜੈ ਜਵਾਨ ਜੈ ਕਿਸਾਨ ਏ ਆ, ਜਿਹੜਾ ਨਾਅਰਾ ਮਾਰਦੇ ਆ। ਇੱਕ ਸਾਈਡ ਦਾ ਜਵਾਨ ਖੜਾ ਤੇ ਇੱਕ ਸਾਈਡ ਕਿਸਾਨ ਖੜਾ ਤੇ ਲੜੀ ਜਾਓ।
ਤਾਂ ਹੀ ਕਸਮਾਂ ਚੱਕਦੇ ਆ, ਉਹ ਕਹਿੰਦੇ ਚੱਕਣੀ ਹੈ, ਕਿਆ ਸਹੁੰ ਚੱਕਣੀ ਹੈ, ਅਭੀ ਆਪਣੇ ਦੇਸ਼ ਫਿਰ ਆਪੇ ਗੋਲੀ ਚਲਾਉਂਗੇ।
ਉਹ ਯਾਰ, ਖੱਟਰ ਗਲਤ ਹੈ। ਖੱਟਰ ਨੇ ਰੱਖੇ ਵੇ ਚੂਹੇ ਵਰਗੀਆਂ ਮੁੱਛਾਂ ਵੀ ਸਿੱਧਾ ਕੰਮ ਕਰ ਲੈ ਕੋਈ ਸਾਲਾ।
ਠੀਕ ਆ ਫਿਰ।
ਹਾਂ, ਤਾਂ ਠੀਕ ਆ ਗੱਲ। ਸਿੱਧਾ ਕੰਮ ਕਰ ਲੈ।
ਗੱਲ ਸਹੀ ਹੈ, ਸਹੀ ਹੈ।
ਕਰਦਾ ਉਹ।
ਦੁਖੀ ਕਰੀ ਪਈ ਜੀ ਦੁਨੀਆ ਸਾਲੀ, ਕਿਆ ਕਿਆ ਆ ਜਾਂ
ਉਹ ਆਪ ਬਾਈ ਜੇ ਹੁਣ ਪੁਲਿਸ ਨੂੰ ਨੇ ਆਰਡਰ ਦਿੱਤਾ ਤਾਂ ਹੀ ਰੋਕਦੇ ਆ।
ਹਾਂ, ਹਾਂ।
ਹੈ ਕਿ ਨਹੀਂ?
ਹਾਂ, ਉੱਪਰ ਤੇ ਆ ਰਿਹਾ ਕਮਾਂਡ ਦਾ।
ਹਾਂ। ਫਿਰ ਉਹ ਸਿਰੇ ਤੇ ਚੱਲਦਾ ਉੱਥੇ।
ਹਾਂ। ਹਾਂ।
ਪੂਰੀ ਸਰਕਾਰ ਆ ਉੱਥੇ।
ਹਾਂ।
ਹੈ ਕਿ ਨਹੀਂ? ਇਹਦਾ ਫਰਕ ਪੈਂਦਾ।
ਇਹਦਾ ਕਿਆ?
ਇਹਦਾ ਫਰਕ ਪੈਂਦਾ, ਹੋਰ ਕੁਝ ਨਹੀਂ ਹੈਗਾ।
ਉਹ ਕੱਪੜੇ ਦੀ ਦੁਕਾਨ।
ਜੇ ਹੋਰ ਸਰਕਾਰ ਹੁੰਦੀ ਨਾ, ਫਿਰ ਦੇਖਦਾ, ਫਿਰ ਦਿੱਲੀ ਗਏ ਤੇ। ਤੇ ਜਾਣੇ ਤਾਂ ਹੁਣ ਵੀ ਕੁਝ ਨਹੀਂ ਹੈਗਾ।
ਕਾਂਗਰਸ, ਹਰਿਆਣੇ ਦੀ ਕਾਂਗਰਸ ਚ।
ਉਹ ਇਹ ਤਾਂ ਆਪਣੇ ਭਾਈਚਾਰੇ ਕਰਕੇ ਯਾਰ, ਮੇਰੀ ਗੱਲ ਸੁਣ, ਕਿੰਨੀ ਕੁ ਫੋਰਸ ਖੜਾਈ ਹੋਈ ਉਹਨਾਂ ਨੇ। ਉਹ ਤਾਂ ਇੱਕ ਭਲੀ ਮਾਨਸੀ ਨਾਲ ਬੈਠੇ ਆ ਵੀ ਕੋਈ ਗੱਲ ਨਹੀਂ, ਕੋਈ ਨਾ, ਹੱਲ ਹੋ ਜਾਣਾ।
ਉਹ ਕਹਿੰਦੇ ਵੀ ਕੋਈ ਬਹਾਨਾ ਸਾਨੂੰ ਮਿਲੇ।
ਬਸ।
ਤਰੀਕ ਦਿੱਤੀ, ਉਹਦੇ ਬਾਅਦ ਅਸੀਂ ਫਿਰ ਕਰੀਏ ਇਹਨਾਂ ਨੂੰ ਵੀ ਇਹ ਕਿਸਾਨਾਂ ਨੂੰ ਬਦਨਾਮ ਕਰੀਏ।
ਬਸ ਜੀ ਬਸ।
ਫਿਰ ਅਸੀਂ ਉਹ ਕਰੀਏ। ਇਹਨਾਂ ਨੂੰ ਆਈਂ ਨਹੀਂ ਪਤਾ ਹੁਣ ਜੋ ਟਾਈਮ ਲੰਘਦਾ ਵੀ ਹੋਰ ਇਕੱਠ ਵੱਧ ਰਿਹਾ।
ਵਧਣਾ ਹੀ ਆਉਂਦਾ।
ਬਹੁਤ ਜੀ, ਬਹੁਤ ਇਕੱਠ ਹੋ ਜਾਣਾ ਜੀ ਉੱਥੇ।
ਜਿੰਨਾ ਟਾਈਮ ਲਿਖਾਉਂਗੇ ਇਕੱਠ ਵਧਣਾ।
ਨਾ ਵਧਣਾ।
ਬਸ ਫਿਰ।
ਹੁਣ ਤਾਂ ਐਂ ਲੱਗਦਾ ਹੋਣਾ ਜਿੱਕਣਾ ਇਹਨਾਂ ਨੇ ਸੜਕਾਂ ਰੋਕੀਆਂ ਹੋਈਆਂ, ਪਿੱਛੇ ਕੰਮ ਹੋਰ ਵਧਾਉਂਦੇ ਹੋਣੇ ਆ ਇਹ ਰੋਕਣੇ ਦਾ।
ਹਾਂ, ਰੋਕਣੇ ਰੁਕਣੇ ਨੂੰ ਕੁਝ ਨਹੀਂ।
ਹੈਂ?
ਰੋਕਣੇ ਨੂੰ ਕੁਝ ਨਹੀਂ ਹੈਗਾ।
ਰੋਕਣਾ ਨਹੀਂ ਹੈਗਾ।
ਸਮਝਿਆ ਗੱਲ? ਇਹ ਤਾਂ ਦੰਗਿਆਂ ਵਾਲਾ ਕੰਮ ਹੋ ਜਾਂਦਾ ਫਿਰ। ਗੱਲ ਕੁਝ ਵੀ ਨਹੀਂ ਹੈਗੀ ਇਹ। ਇਹ ਜਿਹੜੇ ਕੰਡੇ ਕੁੰਡੇ ਜੀ, ਬਾੜਾਂ ਜੀਆਂ ਗੱਡੇ ਗੱਡੇ ਵੇ ਆ, ਉਹਨੂੰ ਕੁਝ ਵੀ ਨਹੀਂ ਹੈਗਾ ਇਹ। ਸਾਲਾ ਲੂਲਰ ਲੈ ਲਓ ਇੱਕ।
ਇੱਕ ਕਿਆ ਗਏ ਆ, ਸਰ ਤਿਆਰ ਹੋ ਗਏ।
ਮਸ਼ੀਨਾਂ ਲੱਦੇ ਆ।
ਹੈਡਰ ਹੀ ਚਲੇ ਗਏ ਤੇ।
ਫੇਰ ਕਿਆ ਹੈ, ਉਹ ਪੱਟ ਕੇ ਲੋਕਾਂ ਦੇ ਹੱਥਾਂ ਨਾਲ ਪੱਟ ਕੇ
ਉਹਨਾਂ ਦੇ ਮੂਹਰੇ ਕੁਝ ਨਹੀਂ ਹੈਗਾ ਬਾਈ, ਪਬਲਿਕ ਮੂਹਰੇ ਕੁਝ ਨਹੀਂ ਹੁੰਦਾ ਹੈਗਾ, ਕਿਸਾਨਾਂ ਮੂਹਰੇ, ਠੀਕ ਆ। ਉਹ ਤਾਂ ਇੱਕ ਭਲੀ ਮਾਨਸੀ ਨੂੰ ਬੈਠੇ ਆ ਬਸ।
ਬੈਠ ਕੇ ਸਹਿਮਤੀ ਨਾਲ ਹੋ
ਸਹਿਮਤੀ ਨਾਲ ਕੰਮ ਹੋ ਜਵੇ ਵਧੀਆ ਏ, ਫਿਰ ਸਾਲਾ ਨੁਕਸਾਨ ਹੁੰਦਾ, ਨੁਕਸਾਨ ਤਾਂ ਦੇਸ਼ ਦਾ ਹੀ ਹੋਣਾ ਜੀ, ਕਿਹੜਾ ਕਿਸੇ ਹੋਰ ਉਹਦਾ ਹੋਣਾ?
ਜ਼ਿਮੀਂਦਾਰਾਂ ਦਾ ਹੀ ਹੋਣਾ।
ਜ਼ਿਮੀਂਦਾਰਾਂ ਦਾ ਹੀ ਹੋਣਾ। ਉੱਧਰ ਵੀ ਜ਼ਿਮੀਂਦਾਰਾਂ ਦੇ ਮੁੰਡੇ ਖੜੇ ਆ, ਪਰ ਜਿਹੜੇ ਹੈਗੇ ਆ, ਉਹ ਹਰਿਆਣੇ ਦੇ ਆ, ਬਸ ਇੰਨਾ ਕੁ ਫਰਕ ਆ।
ਚਾਹੁੰਦੇ ਆ।
ਆਹ ਵੀ ਗੱਡੀ ਗਈ ਗੰਨੇ ਦੀ, ਦੇਖੋ।
ਇਹ ਤਾਂ ਹੁੰਦੇ ਤੇ ਵੀ ਜਾਂਦੀ ਹੈ।
ਇਹ ਹੁੰਦੇ ਤੇ ਨਹੀਂ ਬਾਈ, ਇਹ ਤਾਂ ਪਰਾਂ ਪਾਲੇ
ਪਰਾਂ ਤੇ ਆਉਂਦੀ ਆ, ਪਰਲੇ ਰੋਡ ਤੇ।
ਅੱਛਾ।
ਉਹ ਪਾਲੇ ਰੋਡ ਤੇ ਆਈ ਆ ਇਹ।
ਇਹ ਰੋਜ਼ ਜਾਂਦੀ ਹੈ, ਮੈਂ ਕੱਲ੍ਹ ਪਰਸੋਂ ਵੀ ਦੇਖੀ ਹੈ।
ਪਹਿਲਾਂ ਇਹਦੇ ਤੇ ਜਾਂਦੇ ਤੇ।
ਆ ਦੇਖ ਲੈ, ਮੈਂ ਪਰਸੋਂ ਸਪਰੇਅ ਕਰੀ ਆ, ਘਸੋਤੀ ਆ ਗੋਭੀ ਸਰੋਂ ਜੀ ਵਿੱਚ।
ਸੋਹਣੀ ਉਹਦੀ।
ਮੰਡ ਵਾਲੀ ਕਣਕ ਹੈਗੀ ਇਹੀ ਜਿਹੀ, ਉਹੀ ਜਿਹੀ ਹੋ ਗਈ, ਉਹੀ ਜਿਹੀ।
ਬਾਈ ਸਰਪੰਚ ਕਹਿੰਦਾ ਪਾਣੀ ਲਾ ਲਾ ਟੋਬੇ ਤੇ। ਮੈਂ ਕਿਹਾ ਬਾਈ ਮੇਤੇ ਨਹੀਂ ਪਾਣੀ ਲੱਗਣਾ। ਸਿੱਧੀ ਗੱਲ।
ਆਪਣੇ ਤੇ
ਮੈਂ ਕਿਹਾ ਫੀਡਿੰਗ ਕਰਾ ਕੇ ਦੇ ਦਿਓ, ਮੈਂ ਪਾਣੀ ਲਾਉਂਗਾ। ਮੈਂ ਕਿਹਾ ਨਹੀਂ, ਮੇਤੇ ਨਹੀਂ ਟੋਬੇ ਮੈਂ ਵੜਨਾ।
ਬਸ ਲੋੜ ਹੀ ਨਹੀਂ।
ਠੀਕ ਨਹੀਂ ਗੱਲ?
ਬਥੇਰਾ ਗੰਦ ਦਾ ਪਾਣੀ।
ਹੁਣ ਉੱਥੇ ਕੋਈ ਸਮਾਨ ਨਹੀਂ ਜਿੰਨਾ ਵਾਲਾ। ਕਿਹੜਾ ਇੱਥੇ ਤੇਲ ਪਾਈ ਜਾਵੇ, ਥੱਲੇ ਵਾਲਾ ਕਦੇ
ਬਾਪੂ, 2000 ਰੁਪਏ ਦਾ ਤੇਲ ਪੀਣਾ ਟਰੈਕਟਰ ਨੇ, ਅਸੀਂ ਆਪਣਾ ਜਨਰੇਟਰ ਲਾ ਕੇ ਲਾ ਦੇਣਾ, ਰਹਿਣ ਦੇ। ਉੱਥੇ ਫਰੀ ਜਾਂ ਨਰਕ ਮੈਂ ਦੇਖ ਲਿਆ ਪਹਿਲਾਂ ਹੀ।
ਲਿਬੜ ਕੇ ਬੁਰਾ ਹਾਲ ਹੋ ਜਾਂਦਾ ਸਾਲਾ, ਸਿਰ 'ਚ ਨੂੰ ਪਾਣੀ ਪੈਂਦਾ।
ਐ ਤਾਂ ਠੀਕ ਹੈ, ਜੇ ਪੰਚਾਇਤ ਹੈ ਕੋਈ ਤਾਂ ਠੀਕ ਕਰੇ ਨਾ।
ਉਹ ਬਾਈ ਅਸੀਂ ਕਹਿੰਦੇ ਵੀ ਠੀਕ ਹੈ, ਉੱਥੇ ਫੀਡਿੰਗ ਹੋਵੇ ਪੱਕੀ।
ਹਾਂ।
ਹੈਂਡਲ ਮਾਰੇ ਬੰਦਾ, ਖੇਤ ਵਿੱਚ ਪਾਣੀ ਲੰਘ ਜਾਵੇ। ਹੁਣ ਸਾਰਾ ਨਹਾਉਣਾ ਪੈਂਦਾ ਪਹਿਲਾਂ ਉੱਥੇ।
ਪੱਕਾ ਹੱਲ
ਕਿਆ ਫਾਇਦਾ ਹੈ?
ਪੱਕਾ ਜੀ, ਪੱਕਾ।
ਪੱਕਾ ਕੰਮ ਹੋਣਾ ਚਾਹੀਦਾ ਹੈ।
ਪੱਕਾ ਹੱਲ ਹੋਊਗਾ, ਕੱਲ੍ਹ ਨੂੰ ਹੈਂਡਲ ਮਾਰ
ਮੈਂ ਉਹਨੂੰ ਉਹੀ ਕਿਹਾ, ਅੱਜ ਸਵੇਰੋਂ ਮੇਰੇ ਕੋਲ ਆਇਆ ਤਾਂ, ਮੈਂ ਕਿਹਾ ਪੱਕੀ ਫੀਡਿੰਗ ਕਰਾ ਦੇ।
ਕਿ ਨਹੀਂ ਲਾਉਣਾ, ਸਾਰੇ ਪਾਣੀ ਲਾਉਣ ਨੂੰ ਫਿਰਦੇ।
ਮੈਂ ਲਾ ਟੋਬਾ ਨੂੰ ਉਛਲ ਦਿੰਦਾ ਮੈਂ ਥੋੜਾ। ਪੱਕੀ ਫੀਡਿੰਗ ਕਰਾ ਦੇ ਪਰ।
ਹਾਂ, ਸਹੀ ਗੱਲ।
ਮੈਂ ਲੋਹੇ ਦੀ ਕਰਵਾ ਪੱਕੀ ਫੀਡਿੰਗ, ਮੈਂ ਤਾਂ ਮੈਂ ਪਾਣੀ
ਉਹ ਸਾਰੇ ਇਹੀ ਗੱਲ ਤੇ ਉਹ ਕਰਦੇ ਆ।
ਹੈਂ?
ਸਾਰੇ ਇਹੀ ਗੱਲ ਤੇ ਕਰਦੇ ਆ।
ਹੋਰ ਯਾਰ।
ਇਹ ਪੱਕੀ ਫਿਟਿੰਗ ਵਗੈਰਾ ਹਰੇਕ ਪਾਣੀ ਲਾਵੇ ਨਹੀਂ ਤਾਂ।
ਹੋਰ ਪੱਕੀ ਫੀਡਿੰਗ ਨਹੀਂ ਹੈਗੀ। ਹੁਣ ਜਿਹੜਾ ਕਾਲੇ ਨੇ ਮੰਨ ਚੱਲ ਗੰਨੇ ਨੂੰ ਪਾਣੀ ਲਾਉਣਾ ਪੈਗਾ, ਉਹਨੇ ਜੇ ਇੰਜਨ ਪੱਕਾ ਪਿਆ, ਉਹਨੇ ਗੰਨੇ ਨੂੰ ਪਾਣੀ ਛੱਡ ਦੇਣਾ।
ਕਣਕਾਂ ਨੂੰ ਪਾਣੀ ਲਾ ਦਿੰਦਾ ਯਾਰ ਅਗਲਾ।
ਫੇਰ ਦਲਵੀਰ ਆ, ਦਲਵੀਰ ਨੇ ਕਣਕ ਨੂੰ ਪਾਣੀ ਲਾ ਸਕਦਾ।
ਸਾਰੇ ਨੇ ਲਾਉਣੇ ਪਾਣੀ।
ਜਾਂ ਪੱਕੀ ਫੀਡਿੰਗ ਟੋਬੇ ਦਾ ਪਾਣੀ ਕਿੱਥੇ ਨੂੰ ਨਿਕਲਣਾ, ਕੱਢਣਾ ਹੈ?
ਅਗਲਾ ਕਹਿੰਦਾ ਪਾਣੀ ਆ ਲੈ।
ਐ ਕੰਮ ਦੇ ਤਾਂ ਗੁੱਸਾ ਆਉਂਦਾ ਸਾਲਾ, ਪਹਿਲਾਂ ਸਾਰੇ ਹੀ ਲਿਬੜਨਾ ਪੈਂਦਾ।
ਪਹਿਲਾਂ ਖਿੱਚ ਕੇ ਲਿਆਓ ਇੰਜਣ ਨੂੰ, ਪਤਾ ਨਹੀਂ ਕਿੱਥੇ।
ਇੱਕ ਪਾਣੀ ਟੋਬੇ ਦਾ ਇਹ ਜਿਹਾ ਏ ਸਾਲਾ, 7-10 ਦਿਨ ਕੱਪੜੇ ਤੇ ਮੁਸਕ ਨਹੀਂ ਜਾਂਦਾ।
ਗੰਦਾ ਪਾਣੀ।
ਗੰਦਾ ਪਾਣੀ ਬਹੁਤ ਹੈ, ਕਾਲਾ ਪਿਆ ਸਾਲਾ।
ਇਹ ਤਾਂ ਐਂ ਆ ਵੀ ਬਾਈ ਉੱਥੇ ਜਾ ਕੇ ਹੈਂਡਲ ਮਾਰਤਾ, ਪਾਣੀ ਖੇਤ ਪਾਣੀ ਪਾਉਣ ਦੀ ਲੋੜ ਵੀ ਨਾ ਪਵੇ।
ਪਾਣੀ ਖੇਤ ਮਾ ਚੱਲ ਜਾਵੇ ਬਸ। ਤੇਲ ਮੈਂ ਕਿਹਾ ਢੋਲਕੀ ਲਿਆ ਲੋਹੇ ਦੀ, ਇਹਨੂੰ ਮੈਂ ਅੱਜ ਇਹੀ ਕਿਹਾ।
ਹਾਂ।
ਮੈਂ ਕਿਹਾ ਪੱਕੀ ਫਿਟਿੰਗ ਕਰਾ ਉੱਥੇ, 15 ਫੁੱਟ ਤੇਰੀ ਨਾਲ ਆਉਣੀ ਸਾਰੀ।
ਹਾਂ, ਬਸ।
ਲੋਹੇ ਦੀ ਢੋਲਕੀ ਹੋਊਗੀ।
ਹਾਂ।
ਮੈਂ ਪੱਕੀ ਫਿਟਿੰਗ ਕਰਾ ਦੇ ਤਾਂ ਪਾਣੀ ਮੈਂ ਤੇਰਾ ਟੋਬਾ ਨਹੀਂ ਭਰਨ ਦਿੰਦਾ ਜਾ।
ਹਾਂ।
ਠੀਕ ਨਹੀਂ ਗੱਲ?
ਨਹੀਂ, ਨਹੀਂ।
ਕਰਾਉਣਾ ਕਿਹਨੇ ਕਿਹਾ ਨੇ ਨਹੀਂ ਕਰਾਉਣੀ, ਕਰਾ ਲਈ।
ਹਾਂ।
ਤੂੰ ਆਪਣਾ ਕੱਲ੍ਹ ਨੂੰ ਜਨਰੇਟਰ ਆਹ ਪਾ, ਟਰੈਕਟਰ ਨਾਲ ਖੜਾ ਉਹ ਮੀਂਹ ਅੰਕਲ ਜੀ 35 ਕੁ ਪਰਸੈਂਟ ਹੀ
ਦੇਖ ਲਓ ਹੁਣ। ਜੇ 35 ਬਾਅਦ ਚ ਲਾ ਦੂੰਗੇ, 19।
ਇੱਕ ਦੋ ਦਿਨ ਦਾ ਕਿਆ ਫਰਕ ਪੈਂਦਾ?
ਮੈਨੂੰ ਇੰਨੇ ਨੂੰ ਕਣਕਾਂ ਦੇ ਥੱਲੇ ਲੱਗ ਜਾਣਾ, ਕੁੰਡਲੀਆਂ ਬਣੀਆਂ ਪਈਆਂ।
ਅੱਜ ਤੁਸੀਂ ਉਰੇ ਪਿਲਾ ਦਿੰਦੇ ਨਾ ਪਾਣੀ ਉਰੇ।
ਹਾਂ, ਮਰ ਗਈ ਤੀ ਇਹ।
ਮਰ ਗਈ ਤੀ ਇਹ।
ਮਰ ਗਈ ਤੀ, ਮੈਂ ਤਾਂ ਹੀ ਤਾਂ ਲਾਉਂਦਾ ਨਹੀਂ ਤਾ।
ਇੱਕ ਦਿਨ ਤਾਂ ਹੁਣ ਦੇਖਣੇ ਤਾਂ ਕੋਈ ਨਹੀਂ।
ਕੋਈ ਜ਼ਿਆਦਾ ਹੀ ਪੈ ਜਾਵੇ, ਕੁਛ ਨਹੀਂ ਪਤਾ।
ਇਹ ਵੀ ਬੀਜ ਨਵਾਂ, ਮੈਂ ਬਹੁਤ ਸੋਹਣਾ ਬੀਜ ਆ ਸਾਲਾ।
ਆਹ ਇਹਦਾ ਨਾਂ ਤਾਂ ਪੁੱਛਿਆ ਹੁੰਦਾ ਉਹਨਾਂ ਨੂੰ।
ਮੈਂ ਕਿਆ ਪੁੱਛ ਕੇ ਆਵਾਂ, ਉਹਨੂੰ ਬੜਾ ਪਤਾ ਨਾ।
ਕਿਹੜਾ?
ਆਹ ਵੀ।
ਆਹ ਨਵਾਂ ਬੀਜ ਆ, ਨਾਂ ਦਾ ਪਤਾ
ਨਵਾਂ ਬੀਜ।
ਬੀਜ ਚ ਝਾੜ ਦਿਖਣੇ ਦਾ ਨਾਂ ਅਸੀਂ ਆਪੇ ਰੱਖ
ਚਲੋ ਭਾਈ।
800।
ਮੈਂ ਵਾਹ ਕੇ ਆਇਆ ਯਾਰ, ਖੇਤ ਵਾਹਿਆ ਮੈਂ।
ਰੱਖ ਲੈਣਾ ਇਹਦਾ। ਹੈ ਵੀ?
ਮੱਕੀ ਵਾਲਾ ਖੇਤ ਤਿਆਰ ਕਰਦਾ।
826 ਦਾ ਨਹੀਂ?
ਖਿੱਚ ਦੇ।
826 ਦਾ ਗੇਤਾ ਏ।
ਜੇ ਤਾਂ ਹੱਥ ਵੀ ਬਣ ਗਿਆ ਦੂਰ ਨਾ ਤੀਰ ਛੱਡ। ਹੈਲੋ, ਜੇ ਤਾਂ ਦੂਰ ਨਾ ਬਣ ਗਿਆ ਤਾਂ ਦੂਰ ਨਹੀਂ ਤੀਰ। ਬਾਈ ਜੀ, ਡਲਾ ਝੁੰਡਾ ਦਿਖੇ ਨਾ ਵਿੱਚ ਉਹਦੇ।
ਇਹਦਾ ਝਾੜ ਦਾ ਪਤਾ ਲੱਗਣਾ ਚਾਹੀਦਾ, ਨਾਂ ਤਾਂ ਅਸੀਂ ਆਪੇ ਰੱਖ ਲੈਣਾ ਬੀਜ ਦਾ।
ਹਾਂ। ਬੀਜ ਦਾ ਨਾਮ ਹੀ ਨਵਾਂ ਰੱਖ ਲੈਣਾ।
ਅਸੀਂ ਰੱਖ ਲੈਣਾ ਪਹਿਲਾਂ, ਝਾੜ ਤਾਂ ਦੇਖੇ ਜੇ ਹੋਈ।